ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, 2027 ਦੀਆਂ ਚੋਣਾਂ ਨੂੰ ਤਾਂ ਹੱਲੇ 1.5 ਸਾਲ ਪਿਆ, ਪਰ ਆ ਜ਼ਿਮਨੀ ਚੋਣ ਤਰਨਤਾਰਨ ਵਾਲੀ ਨਾ ਜਿਹੜੀ, ਇਹ ਨਵੰਬਰ ਦਸੰਬਰ ਚ ਹੋ ਜਾਣੀ ਆ, 4-5 ਮਹੀਨੇ ਰਹਿੰਦੇ ਆ। ਆ ਜਿਹੜੀ ਲੈਂਡ ਪੂਲਿੰਗ ਸਕੀਮ, ਜਿਹਦੇ ਬਾਰੇ ਆਮ ਆਦਮੀ ਪਾਰਟੀ ਦਾ ਹਰੇਕ ਮੰਤਰੀ ਜਿਹੜਾ ਇਹਦੀਆਂ ਸਿਫਤਾਂ ਕਰ ਰਿਹਾ, ਇਹ ਚੰਗੀ ਆ, ਮਾੜੀ ਆ, ਇਹਦਾ ਨਿਤਾਰਾ ਤਾਂ ਇਹਨਾਂ ਜ਼ਿਮਨੀ ਚੋਣਾਂ 'ਚ ਹੀ ਹੋ ਜਾਣਾ। ਪਤਾ ਲੱਗ ਜਾਣਾ ਵੀ ਕਿਸਾਨ ਜਿਹੜੇ ਆ ਇਸ ਪਾਲਿਸੀ ਦੇ ਹੱਕ 'ਚ ਹੈ ਕਿ ਵਿਰੋਧ ਦੇ ਵਿੱਚ ਹੈ। ਤੇ ਫਿਰ ਤੁਸੀਂ ਸਰਕਾਰ ਦੀ ਸਥਿਤੀ ਕੀ ਦੇਖਦੇ ਹੋ ਅਗਰ ਕਿਸਾਨ ਵਿਰੋਧ ਦੇ ਵਿੱਚ ਉਤਰ ਆਏ ਤੇ ਵੋਟਾਂ ਕਿਸੇ ਹੋਰ ਪਾਸੇ ਭੁਗਤ ਗਈਆਂ?
ਦੇਖੋ ਸੰਦੀਪ ਜੀ, ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। Punjab ਦੇ ਵਿੱਚ ਜਦੋਂ ਅਸੀਂ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ, ਲੁਧਿਆਣਾ ਦੀ ਜ਼ਿਮਨੀ ਚੋਣ ਜਿੱਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਵਿਕਾਸ ਦੇ ਨਾਂ ਤੇ ਲੋਕਾਂ ਨੇ ਵੋਟਾਂ ਪਾਈਆਂ। ਤਰਨ ਤਾਰਨ ਅਰਧ ਸ਼ਹਿਰੀ ਹਲਕਾ, ਜ਼ਿਆਦਾਤਰ ਸਾਡੇ ਉੱਥੇ ਦਿਹਾਤੀ ਪਿੰਡਾਂ ਨਾਲ ਜੁੜੇ ਹੋਏ ਵੋਟਰ ਨੇ ਔਰ ਤਰਨ ਤਾਰਨ ਦੇ ਵਿੱਚ ਆਮ ਤੌਰ ਤੇ panthak ਏਜੰਡੇ ਤੇ ਹੀ ਵੋਟਾਂ ਪੈਂਦੀਆਂ ਨੇ। ਭਾਵੇਂ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਨੇ ਸ਼ਾਮਲ ਕਰ ਲਿਆ, ਪਰ ਜਿਹੜਾ Punjab ਦੇ ਵਿੱਚ ਲੈਂਡ ਪੁਲਿੰਗ ਦਾ ਮਸਲਾ ਹੈ, ਇਹ ਦਿਨ ਪ੍ਰਤੀ ਦਿਨ ਗੰਭੀਰ ਹੋ ਰਿਹਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਇਸ ਗੱਲ ਨੂੰ ਸਮਝ ਰਹੀ ਹੈ ਕਿ ਇਹ ਮੁੱਦਾ ਵੱਡਾ ਹੋ ਰਿਹਾ ਹੈ ਤੇ ਆਮ ਆਦਮੀ ਪਾਰਟੀ ਵਿਰੋਧੀਆਂ ਦੇ ਜਿਹੜੇ ਇਲਜ਼ਾਮ ਨੇ ਉਹਨਾਂ ਦੇ ਉੱਪਰ ਪਲਟਵਾਰ ਵੀ ਕਰ ਰਹੀ ਹੈ ਔਰ ਆਪਣੇ ਵੱਲੋਂ ਜਿਹੜੇ ਚੰਗੇ ਪੱਖ ਨੇ ਲੈਂਡ ਪੁਲਿੰਗ ਯੋਜਨਾ ਦੇ, ਉਹਨਾਂ ਨੂੰ ਸਾਹਮਣੇ ਲਿਆ ਰਹੀ ਹੈ। ਅਸੀਂ ਦੇਖਿਆ ਮੁੱਖ ਮੰਤਰੀ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਕੀ ਕੀ ਫਾਇਦੇ ਦੇਵਾਂਗੇ, ਵੀ ਜੇ ਕਿਸੇ ਨੇ ਇੱਕ ਕਿੱਲਾ ਦਿੱਤਾ ਹੈ, ਜੇ 4840 ਗਜ ਦਿੱਤੀ ਹੈ, 1000 ਤਾਂ ਦਵਾਂਗੇ ਰਿਹਾਇਸ਼ੀ। ਵਪਾਰਕ ਥਾਂ ਦੀ ਜਗ੍ਹਾ ਅਗਰ 200 ਗਜ ਵਪਾਰਕ ਦੇ ਰਹੇ ਹਾਂ ਤੇ ਭਾਵੇਂ ਉਹਦਾ 3 ਗੁਣਾ ਰਿਹਾਇਸ਼ੀ ਲੈ ਲੇ, ਮਤਲਬ ਕਿ 600 ਗਜ ਹੋਰ ਰਿਹਾਇਸ਼ੀ ਲੈ ਲੇ 1000 ਦੇ ਨਾਲ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਕਿਸੇ ਨੂੰ ਬੂਥ ਮਿਲਣਾ ਅਗਰ ਘੱਟ ਜਗ੍ਹਾ ਵਾਲਾ ਹੈ। ਪਰ ਸਵਾਲ ਇਹ ਹੈ ਕਿ ਅਮਨ ਅਰੋੜਾ ਨੇ ਵੀ ਕੱਲ੍ਹ, ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਚੰਡੀਗੜ੍ਹ 'ਚ ਪਰਸੋਂ ਪ੍ਰੈਸ ਕਾਨਫਰੰਸ ਕੀਤੀ। ਕੱਲ੍ਹ ਅਖਬਾਰਾਂ ਦੇ ਪਹਿਲੇ ਪੰਨਿਆਂ ਤੇ ਅਮਨ ਅਰੋੜਾ ਦੀ ਰਿਪੋਰਟਾਂ ਛਪੀਆਂ। ਅਮਨ ਅਰੋੜਾ ਜੀ ਦੇ ਵਿੱਚ ਇਹ ਦਾਅਵਾ ਕਰ ਰਹੇ ਨੇ ਕਿ ਜਿਹੜੀ ਲੈਂਡ ਪੁਲਿੰਗ ਯੋਜਨਾ ਹੈ, ਇਹ akali ਭਾਜਪਾ ਸਰਕਾਰ ਵੇਲੇ ਜਿਹੜੀ ਨੀਤੀ ਬਣਾਈ ਗਈ ਹੈ, ਉਹਦੇ ਫਰੇਮਵਰਕ ਦੇ ਆਧਾਰ ਤੇ ਬਣਾਈ ਗਈ ਹੈ ਲੈਂਡ ਪੁਲਿੰਗ ਯੋਜਨਾ।
ਹੁਣ ਸਭ ਤੋਂ ਵੱਧ ਵਿਰੋਧ ਲੈਂਡ ਪੁਲਿੰਗ ਯੋਜਨਾ ਦਾ ਕਰ ਰਹੀ ਹੈ sukhbir badal ਦੀ ਟੀਮ, sukhbir badal ਦਾ ਧੜਾ। ਕਿਸਾਨ ਸੰਗਠਨ ਵੀ ਵਿਰੋਧ ਕਰ ਰਹੇ ਨੇ, ਪਰ sukhbir badal 28 ਤਰੀਕ ਨੂੰ ਤੀਜਾ ਧਰਨਾ ਮਾਰਨ ਜਾ ਰਿਹਾ ਹੈ। ਇੱਕ ਧਰਨਾ sukhbir badal ਨੇ ਪਹਿਲਾਂ ਮਾਰਿਆ ਸੀ ਚੋਣਾਂ ਤੋਂ, ਜਦੋਂ ਲੁਧਿਆਣਾ ਜ਼ਿਮਨੀ ਚੋਣ ਸੀ ਉਹਨਾਂ ਦਿਨਾਂ 'ਚ, ਔਰ ਇੱਕ ਧਰਨਾ sukhbir badal ਨੇ ਡੀਸੀ ਦਫ਼ਤਰ ਲੁਧਿਆਣੇ 22 ਜੁਲਾਈ ਨੂੰ ਮਾਰਿਆ। ਹੁਣ 28 ਜੁਲਾਈ ਨੂੰ ਫੇਰ ਧਰਨਾ ਮਾਰਨ ਜਾ ਰਿਹਾ sukhbir badal Mohali 'ਚ। ਹਾਲਾਂਕਿ ਕੱਲ੍ਹ ਅਮਨ ਅਰੋੜਾ ਅੰਕੜੇ ਦੇ ਰਹੇ ਸੀ ਕਿ akali ਭਾਜਪਾ ਦੀ ਸਰਕਾਰ ਵੇਲੇ ਇਕੱਲੇ ਮੋਹਾਲੀ ਜ਼ਿਲ੍ਹੇ 'ਚ ਹੀ ਮੈਂ ਲਿਖ ਕੇ ਰੱਖੇ ਸੀ 3700 ਏਕੜ ਤੋਂ ਜ਼ਿਆਦਾ akali ਭਾਜਪਾ ਦੀ ਸਰਕਾਰ 'ਚ, ਕਾਂਗਰਸ ਦੀ ਸਰਕਾਰ 'ਚ 2009 ਤੋਂ ਲੈ ਕੇ 21 ਤੱਕ 3700 ਤੋਂ ਜ਼ਿਆਦਾ ਏਕੜ ਜ਼ਮੀਨ ਅਕਵਾਇਰ ਕੀਤੀ ਗਈ ਹੈ ਉੱਥੇ। ਪਰ ਮੇਰਾ ਮੰਨਣਾ ਇਹ ਹੈ ਸੰਦੀਪ ਜੀ ਕਿ ਜਿਹੜੀ ਜਨ ਭਾਵਨਾ ਜਾਂ ਕਿਸਾਨਾਂ ਦੇ ਮਨ ਦੀ ਗੱਲ ਹੈ, ਕਿਸਾਨ ਇਸ ਲੈਂਡ ਪੁਲਿੰਗ ਯੋਜਨਾ ਨੂੰ ਸਮਝ ਨਹੀਂ ਸਕੇ। ਕਿਸਾਨਾਂ ਦੇ ਵਿੱਚ, ਉਹਨਾਂ ਦੇ ਮਨਾਂ ਦੇ ਵਿੱਚ ਇਹ ਡਰ ਬੈਠ ਗਿਆ ਕਿ ਸਾਡਾ ਫਾਇਦਾ ਕੀ। ਭਾਵੇਂ ਸਰਕਾਰ ਹੈ ਲੱਖ ਇਹ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਨੂੰ ਜ਼ਮੀਨ ਦੇ ਬਦਲੇ ਡਿਵੈਲਪ ਹੋਈ ਜ਼ਮੀਨ ਮਿਲੇਗੀ, ਪਰ ਜਦੋਂ punjab ਦੇ ਕਿਸਾਨਾਂ ਨੇ ਚਾਹੁੰਦੇ ਨਹੀਂ ਕਿ ਅਸੀਂ ਜ਼ਮੀਨ ਦੇ ਕੇ ਬਦਲੇ 'ਚ ਅਸੀਂ ਡਿਵੈਲਪ ਹੋਈ ਜ਼ਮੀਨ ਲਈਏ। ਜਿਹੜਾ punjab ਦਾ ਕਿਸਾਨ ਹੈ ਨਾ ਸੰਦੀਪ ਜੀ, ਜ਼ਮੀਨ ਜੋੜਨ ਵਾਲਾ ਹੈ, ਤੇ punjab ਦਾ ਕਿਸਾਨ ਜ਼ਮੀਨ ਉਦੋਂ ਵੇਚਦਾ ਹੈ ਜਾਂ ਤਾਂ ਉਹਨੇ ਮੌਜੂਦਾ ਥਾਂ ਦੇ ਉੱਤੇ ਆਪਣੀ ਜ਼ਮੀਨ ਵੇਚ ਕੇ ਕਿਸੇ ਨਵੀਂ ਥਾਂ ਤੇ ਟੱਕ ਲੈਣਾ ਹੋਵੇ। ਉਹਦੇ 'ਚ ਵੀ ਉਹ ਇਹ ਦੇਖਦਾ ਵੀ ਜੇ ਤੁਸੀਂ ਮੇਰੇ 5, 10, 12 ਕਿੱਲੇ ਚੱਕ ਰਹੇ ਹੋ, ਮੈਨੂੰ ਪੇਮੈਂਟ ਤੁਰੰਤ ਚਾਹੀਦੀ ਹੈ, ਮੈਨੂੰ 3 ਮਹੀਨਿਆਂ 'ਚ 6 ਮਹੀਨਿਆਂ ਦੇ ਵਿੱਚ ਵਿੱਚ ਪੇਮੈਂਟ ਚਾਹੀਦੀ ਹੈ ਤਾਂ ਕਿ ਮੈਂ ਅੱਗੇ ਜ਼ਮੀਨ ਦਾ ਸੌਦਾ ਮਾਰ ਲਾਂ। ਇਹ ਨਾ ਨਾ ਹੋਵੇ ਮੈਂ ਇੱਥੇ ਜ਼ਮੀਨ ਵੇਚ ਕੇ ਮੈਂ ਜ਼ਮੀਨ ਤੋਂ ਵਾਂਝਾ ਰਹਿ ਜਾ। ਕਿਸਾਨ ਜ਼ਮੀਨ ਉਦੋਂ ਵੇਚਦਾ ਜਾਂ ਤਾਂ ਉਹਨੇ ਅੱਗਿਓਂ ਜ਼ਮੀਨ ਖਰੀਦਣੀ ਹੈ, ਜਾਂ ਉਹਨੂੰ ਆਪਣੇ ਪਰਿਵਾਰ ਲਈ ਲੋੜ ਹੈ, ਬੱਚਾ ਬਾਹਰ ਭੇਜਣਾ ਹੈ, ਕਰਜ਼ਾ ਲਾਹੁਣਾ ਹੈ, ਕੋਈ ਘਰ ਬਣਾਉਣਾ ਹੈ, ਕੋਠੀ ਬਣਾਉਣੀ, ਤਾਂ ਜ਼ਮੀਨ ਵੇਚਦਾ। ਤੇ ਜਾਂ ਉਹ ਜ਼ਮੀਨ ਇਸ ਕਰਕੇ ਵੇਚਦਾ ਹੈ ਕਿ ਸਾਡੇ ਕੋਲੇ ਜ਼ਮੀਨ ਬਹੁਤ ਥੋੜ੍ਹੀ ਹੈ, 2 ਕਿੱਲੇ ਹੈ, 4 ਕਿੱਲੇ ਹੈ, ਤੇ ਖੇਤੀ ਨਾਲ ਠੇਕੇ ਨਾਲ ਸਾਡਾ ਘਰ ਨਹੀਂ ਚੱਲਦਾ, ਤੇ ਪਰਿਵਾਰ 'ਚ ਹੋਰ ਕੋਈ ਖੇਤੀ ਕਰਨ ਵਾਲਾ ਹੈ ਨਹੀਂ, ਬੱਚੇ ਬਾਹਰ ਚਲੇ ਗਏ ਜਾਂ ਨੌਕਰੀਆਂ ਤੇ ਲੱਗ ਗਏ, ਤੇ ਸਾਡੇ ਕੋਲੇ ਰਹਿਣ ਲਈ ਪਹਿਲਾਂ ਹੀ ਚੰਗਾ ਘਰ ਬਣਿਆ ਹੋਇਆ ਖੇਤ 'ਚ, ਡੇਰੇ 'ਚ, ਤੇ ਆਪਾਂ ਇੰਨੀ ਜ਼ਮੀਨ ਕੀ ਕਰਨੀ ਹੈ। ਉਦੋਂ ਕਿਸਾਨ ਜ਼ਮੀਨ ਵੇਚਦਾ ਵੀ ਜ਼ਮੀਨ ਵੇਚ ਕੇ 4 ਪੈਸੇ ਆ ਜਾਣਗੇ, ਉਹ ਬੈਂਕ 'ਚ FD ਕਰਾ ਲਾਂਗੇ, ਵਿਆਜ ਦੇ ਨਾਲ ਪਰਿਵਾਰ ਨੂੰ ਸੰਤੁਸ਼ਟੀ ਰਹੂਗੀ, ਤੇ ਜਿਹੜਾ ਪੈਸਾ ਕੈਸ਼ ਮਿਲਣਾ ਉਹਦੇ ਨਾਲ ਅਸੀਂ ਜਿਹੜੇ ਹੋਰ ਜ਼ਰੂਰੀ ਕੰਮ ਹੈ ਉਹ ਨਿਬੇੜ ਲਾਂਗੇ। ਆਮ ਤੌਰ ਤੇ ਮਨ ਦਾ ਸੋਚ ਭਾਵ ਇਹ ਹੁੰਦਾ ਜ਼ਮੀਨ ਵੇਚਣ ਦਾ। ਇਹ ਪਹਿਲੀ ਵਾਰੀ ਨਵੀਂ ਤਰ੍ਹਾਂ ਦਾ ਫਾਰਮੂਲਾ ਆਇਆ। ਹਾਲਾਂਕਿ ਜਿਹੜੀ ਲੈਂਡ ਅਕਵਾਇਰ ਕੀਤੀ ਜਾਂਦੀ ਹੈ, ਤੁਸੀਂ ਵੇਖੋ ਬਹੁਤੀ ਵਾਰੀ ਕਿਸਾਨ ਕਿੰਨਾ ਵਿਰੋਧ ਕਰਦੇ ਨੇ।
ਕਿੰਨਾ ਵਿਰੋਧ ਕਰਦੇ ਨੇ ਕਿਸਾਨ ਕਿ ਅਸੀਂ ਜ਼ਮੀਨ ਨਹੀਂ ਵੇਚਣੀ, ਕਿਉਂਕਿ ਜਦੋਂ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਸੜਕ ਲਈ, ਉਦੋਂ ਉਹ ਸਾਰੀ ਜ਼ਮੀਨ ਨਹੀਂ ਕਿਸਾਨ ਦੀ ਜਾਂਦੀ। ਕਿਸੇ ਕਿਸਾਨ ਦਾ 1-2 ਕਿੱਲੇ ਚਲੇ ਜਾਂਦੇ, ਕਿਸੇ ਦੇ 4-5 ਕਿੱਲੇ ਚਲੇ ਜਾਂਦੇ ਨੇ। ਉਹ ਉਦੋਂ ਵੀ ਨਹੀਂ ਵੇਚਣਾ ਚਾਹੁੰਦੇ, ਕਿਉਂਕਿ ਅਗਰ ਹਾਈਵੇ ਨਿਕਲਣਾ ਹੋਇਆ ਤੇ ਸਰਕਾਰ ਨੇ ਤਾਂ ਅੱਜ ਦੇ ਭਾਅ ਦੇ ਨਾਲ ਭਾਵੇਂ 4 ਗੁਣਾ ਦੇ ਦੇ, ਤੇ ਜਦੋਂ ਸੜਕ ਬਣ ਜਾਂਦੀ ਹੈ ਉਹ ਕਿੱਲੇ ਦਾ ਮੁੱਲ ਬਹੁਤ ਵੱਧ ਜਾਂਦਾ ਹੈ। ਸਰਕਾਰ ਤਾਂ 20 ਲੱਖ ਮੁੱਲ ਲਾ ਕੇ ਭਾਵੇਂ 80 ਲੱਖ ਦਾ ਕਿੱਲਾ ਲੈ ਲੇ, ਲੇਕਿਨ ਉਹ ਕਿੱਲਾ 4-4 5-5 ਕਰੋੜ ਦਾ ਹੋ ਜਾਂਦਾ। ਤੁਸੀਂ ਮੋਹਾਲੀ ਤੋਂ ਕੁਰਾਲੀ, ਮੋਹਾਲੀ ਤੋਂ ਕੁਰਾਲੀ, ਮੋਹਾਲੀ ਤੋਂ ਲੁਧਿਆਣਾ, ਜ਼ੀਰਕਪੁਰ ਤੋਂ ਦਿੱਲੀ ਰੋਡ, ਤੁਸੀਂ ਬਨੂੜ ਤੋਂ ਰਾਜਪੁਰਾ ਰੋਡ, ਬਨੂੜ ਤੋਂ ਦਿੱਲੀ ਰੋਡ, ਤੁਸੀਂ ਅਗਰ ਇੱਥੇ ਜਿਹੜੇ ਵੱਡੇ ਵੱਡੇ ਹਾਈਵੇ ਸੜਕਾਂ ਜਾ ਰਹੀਆਂ ਨੇ ਨਾ, ਭਾਰਤਮਾਲਾ ਜਾ ਰਹੀ ਹੈ ਜਾਂ ਸਟੇਟ ਹਾਈਵੇ ਜਾ ਰਹੇ ਨੇ, ਇਹਨਾਂ ਦੇ ਆਲੇ ਦੁਆਲੇ ਜੇ ਮੋਹਾਲੀ ਦੇ ਅੰਦਰ ਅੰਦਰ ਦੀ ਗੱਲ ਕਰ ਲਈਏ, 20-20 25 25-25 ਕਰੋੜ, 40-40 ਕਰੋੜ ਰੁਪਇਆ ਕਿੱਲਾ। ਮਨਾਲੀ ਕੁਰਾਲੀ ਰੋਡ ਤੇ ਜਿਹੜਾ ਮੋਹਾਲੀ ਤੋਂ ਚਲਿਆ ਜਾਂਦਾ ਅੱਗੇ ਕੁਰਾਲੀ ਨੂੰ ਚਲਿਆ ਜਾਂਦਾ, ਉਸ ਰੋਡ ਤੇ ਸੰਦੀਪ ਜੀ 40-40 ਕਰੋੜ ਰੁਪਇਆ ਕਿੱਲੇ ਦਾ ਰੇਟ ਹੋਇਆ ਪਿਆ। ਤੁਸੀਂ ਸੋਚੋ ਉਹ ਕਿਸਾਨ ਕਿਉਂ ਜ਼ਮੀਨ ਦਊਗਾ ਅਗਰ ਸਰਕਾਰ ਉਹਨੂੰ ਐਕਵਾਇਰ ਕਰਨਾ ਹੋਊਗੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਕਿਤੇ ਇਹ ਤਾਂ ਨਹੀਂ ਵੀ ਕਾਹਲੀ ਕਾਹਲੀ 'ਚ ਫੈਸਲਾ ਕਰ ਲਿਆ। bhagwant mann ਦੀ ਲਹਿਰ ਬਣ ਗਈ ਸੀ ਨਵੇਂ ਸਿਰੇ ਤੋਂ, ਦਿੱਲੀ 'ਚ ਹਾਰਨ ਤੋਂ ਬਾਅਦ ਜਿਹੜੀ ਲਹਿਰ ਟੁੱਟੀ ਸੀ ਆਮ ਆਦਮੀ ਪਾਰਟੀ ਦੀ, ਉਹ ਦੁਬਾਰਾ ਬਣੀ ਸੀ। ਇਹਨਾਂ ਨੇ ਜ਼ਿਮਨੀ ਚੋਣ ਵੀ ਜਿੱਤੀ, ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਬੜੇ ਚੰਗੀ ਤਰ੍ਹਾਂ ਲੜਿਆ, ਚੰਗੀਆਂ ਗ੍ਰਿਫਤਾਰੀਆਂ ਕੀਤੀਆਂ, ਲੋਕਾਂ ਨੇ ਸਮਰਥਨ ਵੀ ਦਿੱਤਾ। ਹਾਲਾਂਕਿ ਕਈ ਇਹਨਾਂ ਦੇ ਜਿਹੜੇ ਆਪ ਹੁਦਰੇ ਐਮਐਲਏ ਹੈ, ਉਹ ਪੁੱਠੀਆਂ ਸਿੱਧੀਆਂ ਗੱਲਾਂ ਵੀ ਕਰਦੇ ਰਹੋ ਕਿ ਲਾ ਦਿਓ ਰਗੜਾ ਜੇ ਕੋਈ ਤੰਗ ਕਰਦਾ। sukhbir ਵਾਲੇ ਇਲਾਕਿਆਂ ਚੋਂ ਜਿੱਥੋਂ ਪਹਿਲਾਂ sukhbir ਚੋਣਾਂ ਲੜਦਾ ਸੀ, ਉਹਨਾਂ ਇਲਾਕਿਆਂ ਦਾ ਇੱਕ ਐਮਐਲਏ ਮੈਂ ਤਾਂ ਕਹੂੰਗਾ ਕਿ ਉਹ ਜਬਲੀਆਂ ਜਿਹੀਆਂ ਹੀ ਮਾਰ ਰਿਹਾ ਸੀ ਲੋਕਾਂ 'ਚ ਖੜਿਆ। ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਔਰ ਪੁਲਿਸ ਅਫਸਰ ਨਾਲ ਬੈਠੇ ਸੀ, ਪੁਲਿਸ ਅਫਸਰ ਦੀ ਇੱਕ ਸਾਡੇ ਸਰਕਾਰੀ ਅਫਸਰ ਨੇ, ਉਹਨਾਂ ਦੀ ਇਸ ਤਰੀਕੇ ਨਾਲ ਉਹ ਪੇਸ਼ ਆ ਰਿਹਾ ਸੀ ਐਮਐਲਏ ਜਿਵੇਂ ਪੁਲਿਸ ਅਫਸਰ ਉਹਦੇ ਗੁਲਾਮ ਨੇ। ਜਿਵੇਂ ਪੁਲਿਸ ਅਫਸਰ ਨੂੰ ਵੀ ਬਣਦਾ ਮਾਨ ਸਤਿਕਾਰ ਮਿਲਣਾ ਜ਼ਰੂਰੀ ਹੈ। ਪੁਲਿਸ ਅਫਸਰ ਕੋਈ ਖਿਡੌਣੇ ਨਹੀਂ ਵੀ ਜਦੋਂ ਮਰਜ਼ੀ ਚੱਕ ਕੇ ਕੰਧ ਤੇ ਰੱਖ ਦੋ ਤੇ ਜਦੋਂ ਮਰਜ਼ੀ ਅਲਮਾਰੀ ਤੇ ਰੱਖ ਦੋ। ਜਿਵੇਂ ਉਹ ਕਹਿ ਰਿਹਾ ਸੀ, ਉਹ ਜਿਵੇਂ ਹੁਕਮ ਦੇ ਰਿਹਾ ਸੀ ਅਫਸਰਾਂ ਨੂੰ। ਅਗਰ ਤੁਸੀਂ ਅਫਸਰਾਂ ਨੂੰ ਹੁਕਮ ਦੇਣੇ ਨੇ, ਤੁਸੀਂ ਆਪਣੇ ਪ੍ਰੋਟੋਕਾਲ 'ਚ ਲਿਖਤੀ ਚਿੱਠੀ ਦਿਓ, ਮੀਮੋ ਦਿਓ, ਉਸ ਪੱਧਰ ਤੇ ਤੁਸੀਂ ਪੁਲਿਸ ਅਫਸਰਾਂ ਨੂੰ ਸੁਨੇਹਾ ਭੇਜੋ। ਇਹ ਨਹੀਂ ਵੀ ਤੁਸੀਂ ਚੌਂਕ 'ਚ ਖੜੇ ਹੋ ਕੇ ਪੁਲਿਸ ਅਫਸਰਾਂ ਨੂੰ ਕਹੋ ਵੀ ਤੁਸੀਂ ਕਬਾੜੀਏ ਤੇ ਵੀ ਪਰਚਾ ਦੇਣਾ ਜੇ ਚੋਰ ਫੜੇ ਗਏ ਤਾਂ। ਇਹ ਜਿਹੜੀਆਂ ਕੁਝ ਇਹਨਾਂ ਦੇ ਐਮਐਲਏ ਇਸ ਤਰ੍ਹਾਂ ਦੀਆਂ ਆਪ ਹੁਦਰੀਆਂ ਗੱਲਾਂ ਕਰਦੇ ਨੇ, ਇਹਦੇ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਡਿੱਗਿਆ ਸੀ, ਕਿਉਂਕਿ ਕਰਪਸ਼ਨ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਕਈਆਂ ਨੇ ਕੀਤੀ ਹੈ। ਇਹ ਆਮ ਆਦਮੀ ਪਾਰਟੀ ਨੂੰ ਆਪਾਂ ਕਹਿ ਦਈਏ ਵੀ ਇਹਨਾਂ ਦੇ ਐਮਐਲਏ ਦੁੱਧ ਧੋਤੇ ਅਜਿਹਾ ਨਹੀਂ ਹੈ। bhagwant mann ਨੇ ਆਪਣੀ ਇਮੇਜ ਹਜੇ ਤੱਕ ਬਚਾ ਕੇ ਰੱਖੀ ਹੋਈ ਹੈ, ਪਰ ਮੁੱਖ ਮੰਤਰੀ ਦੇ ਦਫ਼ਤਰ 'ਚ ਇਹ ਸਭ ਤੋਂ ਵੱਡੀ ਚਿੰਤਾ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਮੁੱਖ ਮੰਤਰੀ ਦੀ ਇਮੇਜ ਨੂੰ ਵੀ ਬਚਾ ਕੇ ਰੱਖੀਏ ਜਿਹਦੇ ਸਿਰ ਤੇ ਹਜੇ ਵੀ ਇੱਕ ਹਿੱਸਾ bhagwant mann ਨਾਲ ਵੋਟਰਾਂ ਦੇ ਰੂਪ 'ਚ ਖੜਾ ਹੈ। ਮੈਂ ਜਿਵੇਂ ਪਹਿਲਾਂ ਕਿਹਾ, ਦਿੱਲੀ ਤੋਂ ਜਦੋਂ ਹਾਰ ਕੇ ਆਏ ਆਮ ਆਦਮੀ ਪਾਰਟੀ ਵਾਲੇ, punjab 'ਚ ਹੋਸ਼ ਉੱਡ ਗਏ ਸੀ, ਪਰ ਉਸ ਤੋਂ ਬਾਅਦ ਨਸ਼ਿਆਂ ਦੇ ਵਿਰੁੱਧ ਯੁੱਧ ਕੀਤਾ, ਜ਼ਿਮਨੀ ਚੋਣ ਵੀ ਜਿੱਤੇ, ਤੇ ਗੱਲ ਤੁਰੀ ਦੁਬਾਰਾ। ਪਰ ਇਹ ਜਿਹੜੀ
ਅੱਛਾ ਡੱਲਾ ਸਾਹਿਬ, ਇੱਕ ਤੁਸੀਂ ਇੱਕ ਗੱਲ ਜਿੱਦਾਂ ਤੁਸੀਂ ਦੱਸਿਆ ਵੀ ਅਮਨ ਅਰੋੜਾ ਹੁਣਾਂ ਨੇ ਇਹ ਗੱਲ ਕਹੀ ਹੈ ਵੀ ਇਹ ਪਾਲਿਸੀ, ਇਹ ਜਿਹੜਾ ਖਰੜਾ, ਇਹ ਤਾਂ 2013 ਦੇ ਵਿੱਚ akali ਭਾਜਪਾ ਸਰਕਾਰ ਨੇ ਤਿਆਰ ਕੀਤਾ ਸੀ ਔਰ ਆਮ ਆਦਮੀ ਪਾਰਟੀ ਦੀ ਜਿਹੜੀ politics ਦਾ ਆਧਾਰ ਰਿਹਾ ਉਹ akali dal ਹੀ ਰਿਹਾ। ਜਦੋਂ 2022 ਦੇ ਵਿੱਚ ਜਾਂ 2017 ਦੇ ਵਿੱਚ ਚੋਣ ਲੜਦੇ ਆ ਤਾਂ ਇਹਨਾਂ ਦਾ ਆਧਾਰ ਇਹੀ ਸੀ ਵੀ ਅਕਾਲੀਆਂ ਨੇ punjab ਦਾ ਬਹੁਤ ਨੁਕਸਾਨ ਕੀਤਾ। ਹੁਣ ਉਹਨਾਂ ਵੱਲੋਂ ਬਣਾਈ ਗਈ ਪਾਲਿਸੀ ਦੇ ਆਧਾਰ ਦੇ ਉੱਤੇ ਹੀ ਇਹਨਾਂ ਨੇ ਇਹ ਪਾਲਿਸੀ ਜਿਹੜੀ ਆ ਲੋਕਾਂ ਤੱਕ ਲੈ ਆਂਦੀ ਆ। ਹੁਣ ਸਵਾਲ ਇਹ ਆ ਵੀ ਇਹ ਉਸ ਪਾਲਿਸੀ ਦਾ ਸਮਰਥਨ ਕਰ ਰਹੇ ਆ, ਉਹਦਾ ਪ੍ਰਚਾਰ ਕਰ ਰਹੇ ਆ, ਜਾਂ ਉਹ ਪਾਲਿਸੀ ਨੂੰ ਇਹ ਦੱਸਣਾ ਚਾਹੁੰਦੇ ਵੀ ਬਹੁਤ ਮਾੜੀ ਸੀਗੀ ਵੀ ਹੁਣ ਕਰੀਏ ਕਿ, ਮਤਲਬ ਗੱਲ ਸਮਝ ਤੋਂ ਬਾਹਰ ਹੋਈ ਪਈ ਹੈ ਵੀ ਸਵਾਲ ਵੀ ਤੁਹਾਨੂੰ ਮੈਂ ਕੀ ਕਰਾਂ।
ਨਹੀਂ, ਦੇਖੋ, ਅਸਲ 'ਚ ਆਮ ਆਦਮੀ ਪਾਰਟੀ ਦੀ ਇੱਕ ਖਾਸੀਅਤ ਹੈ। ਆਮ ਆਦਮੀ ਪਾਰਟੀ ਨੇ ਨਰਿੰਦਰ ਮੋਦੀ ਦੇ ਖਿਲਾਫ ਦਿੱਲੀ 'ਚ ਲੜਾਈ ਲੜੀ, ਬੀਜੇਪੀ ਦੀ ਕੇਂਦਰ ਦੇ ਸਰਕਾਰ ਦੇ ਖਿਲਾਫ ਲੜਾਈ ਲੜੀ। ਜਦੋਂ ਕਿਸਾਨਾਂ ਦਾ ਅੰਦੋਲਨ ਸੀ, ਅਰਵਿੰਦ ਕੇਜਰੀਵਾਲ ਕਿਸਾਨਾਂ ਨੂੰ ਮਿਲਣ ਗਏ ਬਤੌਰ ਮੁੱਖ ਮੰਤਰੀ। ਕਹਿੰਦੇ ਬੀਜੇਪੀ ਕਹਿੰਦੀ ਸੀ ਵੀ ਸਟੇਡੀਅਮ ਨੂੰ ਜੇਲ੍ਹ ਬਣਾਉਣਾ ਹੈ ਅਸਥਾਈ, ਤੇ ਅਰਵਿੰਦ ਕੇਜਰੀਵਾਲ ਨੇ ਮਨਜ਼ੂਰੀ ਨਹੀਂ ਦਿੱਤੀ। ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਖੜੀ ਦਿਖਦੀ ਸੀ। ਹੁਣ ਕਿਉਂਕਿ ਭਾਵੇਂ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਤਾਂ ਲੈਂਡ ਪੁਲਿੰਗ ਤੇ ਕੋਈ ਅੰਦੋਲਨ ਨਹੀਂ ਕਰ ਸਕੀ। ਰਾਜਾ ਵੜਿੰਗ ਦੀ ਅਗਵਾਈ 'ਚ ਇੱਕ ਧਰਨਾ ਲੱਗਿਆ, ਇੱਕ ਅੱਧਾ ਇਹਨਾਂ ਨੇ ਮੋਹਾਲੀ 'ਚ ਹਲਕਾ ਫੁਲਕਾ ਜਿਹਾ ਧਰਨਾ ਮਾਰਿਆ। ਕਾਂਗਰਸ ਵਾਲੇ ਕੋਈ ਉਸ ਪੱਧਰ ਦੇ ਭੀੜ ਵੀ ਨਹੀਂ ਲਿਜਾ ਸਕੇ ਆਪਣੇ ਧਰਨਿਆਂ 'ਚ ਜਿੰਨੀ sukhbir badal ਲੈ ਗਿਆ। ਦੇਖੋ, sukhbir badal ਦੀ ਮਾਸਟਰੀ ਹੈ ਭੀੜ ਕਿਵੇਂ ਇਕੱਠੀ ਕਰਨੀ ਹੈ। ਭਾਵੇਂ ਉਹ ਪੂਰੇ punjab 'ਚ ਆਪਣੇ akali ਲੀਡਰਾਂ ਦੀਆਂ ਡਿਊਟੀਆਂ ਲਾ ਦਿੰਦਾ ਹੈ, ਇਹ ਤਾਂ ਨਹੀਂ ਪਤਾ ਵੀ ਪੈਸਾ ਪੂਸੇ ਦਾ ਖਰਚਾ ਕੌਣ ਕਰਦਾ ਹੈ, ਪਰ sukhbir badal ਰਸ਼ ਚੰਗਾ ਕਰ ਦਿੰਦਾ। ਲੁਧਿਆਣੇ ਗਮਾਡਾ ਦਫ਼ਤਰ ਵੀ sukhbir badal ਨੇ ਵੱਡਾ ਰਸ਼ ਲਾਤਾ ਸੀ। ਜਿਵੇਂ ਜਿਹੜੀ ਆ ਗੁਰਦਾਸਪੁਰ ਜਦੋਂ ਇਹਨਾਂ ਨੇ ਆਜ਼ਾਦ ਗਰੁੱਪ ਸ਼ਾਮਲ ਕਰਾਇਆ, ਉਦਣ ਵੀ ਇਹਨਾਂ ਨੇ ਚੰਗਾ ਰਸ਼ ਪਾਤਾ ਸੀ। sukhbir badal ਦੀ ਮੈਨੇਜਮੈਂਟ ਹੈ। ਜਦੋਂ sukhbir badal ਦੀ ਪਾਰਟੀ 3 ਸੀਟਾਂ ਜਿੱਤੀ, ਮਨਪ੍ਰੀਤ ਇਆਲੀ ਜਿੱਤੇ, ਮਜੀਠੀਏ ਦੀ ਧਰਮ ਪਤਨੀ ਜਿੱਤੀ, ਡਾਕਟਰ ਸੁਖਵਿੰਦਰ ਸੁੱਖੀ ਜਿੱਤੇ। ਉਸ ਤੋਂ ਪਹਿਲਾਂ ਵੀ sukhbir badal ਦੀਆਂ ਰੈਲੀਆਂ 'ਚ ਬਹੁਤ ਵੱਡਾ ਹਜੂਮ ਆਉਂਦਾ ਸੀ, ਜਿੱਥੋਂ akali dal ਨੂੰ ਲੱਗਣ ਲੱਗ ਗਿਆ ਸੀ ਵੀ ਐਤਕੀ ਤਾਂ ਸਾਡੀ ਸਰਕਾਰ ਬਣ ਜੂ, ਵੀ ਸਾਡੇ ਬਿਨਾਂ ਜਾਂ ਸਰਕਾਰ ਨਹੀਂ ਬਣਦੀ ਕੋਈ। ਪਰ ਉਹ ਸੀਟਾਂ ਨਿਕਲੀਆਂ 3। ਰਸ਼ ਪਾ ਲੈਂਦਾ sukhbir badal, ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ। ਪਰ ਲੋਕਾਂ ਨੇ, shiromani akali dal ਜਿਹਦਾ ਪ੍ਰਧਾਨ ਹੈ sukhbir singh badal, ਲੋਕਾਂ ਦੇ ਮਨੋਂ ਲੱਥ ਚੁੱਕਾ ਹੈ। ਅਗਰ ਨਾ ਲੱਥਿਆ ਹੁੰਦਾ ਤੇ ਪਾਰਲੀਮੈਂਟ 'ਚ 10 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਨਹੀਂ ਸੀ ਜ਼ਬਤ ਹੋਣੀਆਂ।
ਹੋਰ ਕੀ ਹੁੰਦਾ ਹੈ? ਮਨੋਂ ਲੱਥਣਾ ਇਹੀ ਹੁੰਦਾ। ਪਰ ਲੈਂਡ ਪੁਲਿੰਗ ਦੇ ਮਸਲੇ ਤੇ sukhbir ਤੁਸੀਂ ਵੇਖੋ ਸ਼ਰੇਆਮ ਅਰਵਿੰਦ ਕੇਜਰੀਵਾਲ ਨੂੰ, ਮਨੀਸ਼ ਸਿਸੋਦੀਆ ਨੂੰ, bhagwant mann ਨੂੰ, punjab ਦੇ ਮੁੱਖ ਸਕੱਤਰ ਨੂੰ, ਕਮੇਟੀ ਦੇ ਮੈਂਬਰਾਂ ਨੂੰ ਚੁਣੌਤੀ ਦੇ ਰਿਹਾ। ਆਮ ਆਦਮੀ ਪਾਰਟੀ
ਪਰ ਡੱਲਾ ਸਾਹਿਬ, ਕਿਤੇ ਏਦਾਂ ਨਾ ਹੋਵੇ, ਸਵਾਲ ਲਿਓ ਵੀ ਆਮ ਆਦਮੀ ਪਾਰਟੀ ਫਿਰ ਲੋਕਾਂ ਦੇ ਮਨਾਂ ਚੋਂ ਲੱਥ ਜਾਏ ਜੇ ਇਹ ਫੋਰਸਫੁਲੀ ਜ਼ਮੀਨਾਂ ਅਕਵਾਇਰ ਕਰਦੀ ਹੈ।
ਨਹੀਂ, ਮੈਂ ਉੱਥੇ ਆ ਰਿਹਾ, ਤੁਹਾਡੇ ਪੁਰਾਣੇ ਸਵਾਲ ਨੂੰ ਜੋੜ ਲਾਂ। ਅਸਲ 'ਚ sukhbir badal ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਇਲਜ਼ਾਮ ਲਾ ਰਿਹਾ ਹੈ ਕਿ ਇਹਨਾਂ ਨੇ ਕਰਪਸ਼ਨ ਕਰਨੀ ਹੈ, ਲੈਂਡ ਗ੍ਰੈਬਿੰਗ ਕਹਤਾ ਇਹਨੂੰ, ਆਮ ਆਦਮੀ ਪਾਰਟੀ ਕੋਲੇ ਕਾਟ ਨਹੀਂ ਲੱਭ ਰਹੀ। ਬਿਕਰਮ ਮਜੀਠੀਆ ਬਹੁਤ ਬੋਲਦਾ ਸੀ, ਕਈ ਵਾਰੀ ਬਿਕਰਮ ਮਜੀਠੀਆ ਆਵਾ ਤਵਾ ਵੀ ਬੋਲ ਜਾਂਦਾ ਸੀ ਕਿ ਮੇਰੇ ਕੋਲੇ ਵੀਡੀਓ ਪਈ ਹੈ, ਮੈਂ ਆਹ ਕਰ ਦੂੰਗਾ, ਤੇ ਉਹਦਾ ਇਲਾਜ ਕਰਤਾ ਆਮ ਆਦਮੀ ਪਾਰਟੀ ਵਾਲਿਆਂ ਨੇ। ਉਹ ਜਿਵੇਂ ਉਹ ਤਾਂ akali dal ਵਾਲੇ ਹੀ ਕਹਿੰਦੇ ਆ ਨਾ ਵੀ ਬਿਕਰਮ ਮਜੀਠੀਆ ਮੁੱਦੇ ਚੱਕਦਾ ਸੀ ਤੇ ਆਮ ਆਦਮੀ ਪਾਰਟੀ ਨੇ ਬਦਲਾ ਲੈ ਲਿਆ, ਉਹਦੇ ਤੇ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਦਰਜ ਕਰਕੇ ਅੰਦਰ ਭੇਜਤਾ। ਮੈਂ ਇਹ ਨਹੀਂ ਕਹਿੰਦਾ ਬਦਲਾ ਲੈ ਲਿਆ, ਮੈਂ ਕਹੂੰਗਾ ਵੀ ਜਿਵੇਂ ਦਾ ਮਜੀਠੀਆ ਪੇਸ਼ ਆਉਂਦਾ ਸੀ ਆਮ ਆਦਮੀ ਪਾਰਟੀ ਨੂੰ, ਉਵੇਂ ਆਮ ਆਦਮੀ ਪਾਰਟੀ ਨੇ ਮਜੀਠੀਆ ਨੂੰ ਨਿਬੜ ਲਿਆ। ਹੁਣ ਉਹ ਸੱਚਾ ਹੈ ਝੂਠਾ ਹੈ ਉਹ ਅਦਾਲਤਾਂ ਦੱਸਣਗੀਆਂ। ਸੁਖਪਾਲ ਖਹਿਰੇ ਨਾਲ ਵੀ ਐਂ ਹੋਇਆ ਸੀ। ਸੁਖਪਾਲ ਖਹਿਰਾ ਵੀ ਨਿੱਤ ਸਵੇਰੇ ਉੱਠ ਕੇ ਕਿਸੇ ਨਾ ਕਿਸੇ ਮੁੱਦੇ ਤੇ ਸ਼ੁਰੂ ਹੋ ਜਾਂਦਾ ਸੀ। ਕਈ ਮੁੱਦੇ ਸੁਖਪਾਲ ਖਹਿਰਾ ਦੇ ਚੰਗੇ ਵੀ ਹੁੰਦੇ ਸੀ ਔਰ ਕਈ ਗੱਲਾਂ ਸੁਖਪਾਲ ਖਹਿਰਾ ਦੀਆਂ ਲੱਗਦੀਆਂ ਸੀ ਵੀ ਇਹ ਜ਼ਿਆਦਾ ਨਿੱਜਤਾ ਵਾਲੀਆਂ ਗੱਲਾਂ ਹੋ ਗਈਆਂ, ਨਹੀਂ ਕਰਨੀਆਂ ਚਾਹੀਦੀਆਂ। ਪਰਿਵਾਰਾਂ ਦੀਆਂ ਜਿਹੜੀਆਂ ਪਰਿਵਾਰਾਂ ਦੀਆਂ ਅੰਦਰੂਨੀ ਗੱਲਾਂ ਨੇ ਕਿਸੇ ਵੀ ਪਰਿਵਾਰ ਦੀਆਂ, ਉਹਨਾਂ ਨੂੰ ਅਸੀਂ ਰਾਜਨੀਤਿਕ ਮੁੱਦਾ ਬਣਾ ਕੇ ਬਾਹਰ ਨਾ ਲਈਏ। ਹਾਂ, ਅਗਰ ਪਰਿਵਾਰ 'ਚ ਸਿਆਸਤ ਹੈ ਉਹ ਫਿਰ ਤੁਸੀਂ ਕਰਦੇ ਰਹੋ, ਜਿਵੇਂ badal ਪਰਿਵਾਰ ਦੀ ਸਿਆਸਤ ਤੇ ਲੋਕ ਗੱਲਾਂ ਕਰਦੇ ਨੇ, ਸਿਆਸਤ ਦਾ ਕਿਸੇ ਨੂੰ ਪਰਹੇਜ਼ ਨਹੀਂ, ਪਰ ਤੁਸੀਂ ਪਰਿਵਾਰ ਦੀਆਂ ਧੀਆਂ ਭੈਣਾਂ ਤੇ ਅਗਰ ਸਵਾਲ ਖੜੇ ਕਰੋਗੇ ਸਿਆਸੀ ਵੀ ਆ ਗਹਿਣੇ ਹੁਣ ਕਿੱਥੋਂ ਆ ਗਏ, ਪਹਿਲਾਂ ਗਹਿਣੇ ਹੈ ਨਹੀਂ ਸੀ। ਔਰਤਾਂ ਕੋਲੇ, ਹਰ ਗਰੀਬ ਤੋਂ ਗਰੀਬ ਪਰਿਵਾਰ ਦੀ ਔਰਤ ਕੋਲੇ ਵੀ ਗਹਿਣੇ ਹੁੰਦੇ ਆ ਸੰਦੀਪ ਜੀ, ਇਹ ਪੁਸ਼ਤੈਨੀ ਚੱਲਦੇ ਰਹਿੰਦੇ ਆ ਗਹਿਣੇ। ਹਰ ਜਦੋਂ ਵਿਆਹ ਹੁੰਦਾ ਮੁੰਡੇ ਦਾ ਤੇ ਨੂੰਹ ਨੂੰ ਗਹਿਣੇ ਉਦੋਂ ਹੀ ਮਿਲ ਜਾਂਦੇ ਨੇ, ਸੋ ਉਹਦੇ ਕੋਲੇ ਸ਼ੁਰੂ ਹੋ ਜਾਂਦਾ। ਤੇ ਐਂ ਮਾਵਾਂ ਦਾਦੀਆਂ ਨੇ ਪੁਰਾਣੇ ਗਹਿਣੇ ਸਾਂਭੇ ਹੁੰਦੇ ਆ, ਉਹ ਬਣਦੇ ਵੀ ਰਹਿੰਦੇ, ਚਲੋ ਨਵੇਂ ਪੁਰਾਣੇ ਵੇਚ ਕੇ ਨਵੇਂ ਲੈ ਲੈਂਦੇ ਆ। ਕਹਿਣ ਦਾ ਮੇਰਾ ਮਤਲਬ ਇਹ ਸੀ ਕਿ sukhbir badal ਨੇ ਜਿੰਨੇ ਕਰਪਸ਼ਨ ਦੇ ਇਲਜ਼ਾਮ ਲਾਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ, ਆਮ ਆਦਮੀ ਪਾਰਟੀ ਨੂੰ ਕਾਟ ਨਹੀਂ ਲੱਭ ਰਹੀ। ਉਂਝ ਆਮ ਆਦਮੀ ਪਾਰਟੀ ਜਦੋਂ ਵੀ ਕੋਈ ਵਿਰੋਧੀ ਅਟੈਕ ਕਰਦਾ ਉਹਦਾ ਕੋਈ ਨਾ ਕੋਈ ਲਕੂਲਾ ਜਾਂ ਉਹਨਾਂ ਕੋਲੇ ਹੁੰਦਾ ਹੈ, ਪਰ sukhbir badal ਦਾ ਕੁਝ ਕਰ ਨਹੀਂ ਪਾ ਰਹੀ ਆਮ ਆਦਮੀ ਪਾਰਟੀ। ਮੈਂ ਕਹੂੰਗਾ ਮਜੀਠੀਆ ਦਾ ਉਹਨਾਂ ਨੇ ਚਲੋ ਡੀਏ ਦਾ ਕੇਸ ਪਾ ਲਿਆ, ਸੱਚਾ ਝੂਠਾ ਅਦਾਲਤ ਦੱਸੂਗੀ। sukhbir badal ਬੋਲੀ ਜਾ ਰਿਹਾ, ਤੁਸੀਂ ਵੇਖੋ ਕੱਲ ਪਰਸੋਂ ਮੈਂ ਇੱਕ ਬਿਆਨ ਸੁਣਾਉਣਾ sukhbir badal ਦਾ। sukhbir badal ਸ਼ਰੇਆਮ ਅਰਬਾਂ ਦੇ ਅਰਬਾਂ ਦੀ ਗੱਲ ਕਰਨ ਲੱਗ ਗਿਆ। ਉਹ ਕਹਿੰਦਾ ਬਿਲਡਰਾਂ ਬੁਲਡਰਾਂ ਤੋਂ ਪੈਸੇ ਐਡਵਾਂਸ ਫੜ ਲਏ ਇਹਨਾਂ ਨੇ। ਅਰਵਿੰਦ ਕੇਜਰੀਵਾਲ ਤੇ ਇਲਜ਼ਾਮ ਲਾ ਰਿਹਾ ਕਰਪਸ਼ਨ ਦੇ sukhbir badal, ਔਰ ਸ਼ਰੇਆਮ ਮੰਚਾਂ ਤੇ, ਔਰ ਉਹ ਵੀ ਪੂਰੇ punjab ਦੀ ਭੀੜ ਇਕੱਠੀ ਕਰਕੇ। ਇਸ ਕਰਕੇ ਆਮ ਆਦਮੀ ਪਾਰਟੀ ਲੈਂਡ ਪੁਲਿੰਗ ਦੇ ਮਸਲੇ ਤੇ ਵਿਰੋਧੀਆਂ ਨੂੰ, ਖਾਸ ਤੌਰ ਤੇ sukhbir badal ਔਰ ਕਿਸਾਨ, ਇਹਨਾਂ ਦੀ ਕਾਟ ਨਹੀਂ ਲੱਭ ਪਾ ਰਹੀ। ਇਸੇ ਕਰਕੇ ਅਮਨ ਅਰੋੜਾ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਨਾ ਵੀ ਇਹ ਨੀਤੀ ਤਾਂ akali ਭਾਜਪਾ ਸਰਕਾਰ ਦੀ ਹੈ। ਹੁਣ ਜਦੋਂ ਦੀ ਇਹ ਨੀਤੀਆਂ ਨੇ akali ਭਾਜਪਾ ਸਰਕਾਰ ਦੀਆਂ, sukhbir ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਵੀ ਅਸੀਂ ਨਿਊ ਚੰਡੀਗੜ੍ਹ ਨੂੰ ਰਾਜਧਾਨੀ ਬਣਾ ਲਾਂਗੇ, ਉਹ ਹਜੇ ਤਾਂ ਬਣਦੀ ਲੱਗਦੀ ਨਹੀਂ। ਔਰ ਨਿਊ ਚੰਡੀਗੜ੍ਹ ਹੋਵੇ ਜਾਂ ਮੋਹਾਲੀ ਹੋਵੇ, ਜਿਹਦੇ ਬਾਰੇ sukhbir ਨੇ ਦਾਅਵੇ ਕੀਤੇ ਸੀ ਵੀ ਦੇਖੋ ਜੀ ਜ਼ਮੀਨਾਂ ਦੇ ਰੇਟ, ਵਿਕਾਸ ਕਿਹਦਾ ਹੋ ਗਿਆ? ਵੱਡੇ ਵੱਡੇ ਬਿਲਡਰ ਬਣ ਗਏ। ਮੋਹਾਲੀ 'ਚ ਵੱਡੇ ਵੱਡੇ ਬਿਲਡਰ ਬਣ ਗਏ, ਕੋਈ ਬਿਲਡਰ akali dal 'ਚ ਸ਼ਾਮਲ ਹੋ ਗਿਆ, ਕੋਈ ਆਮ ਆਦਮੀ ਪਾਰਟੀ 'ਚ, ਕੋਈ ਬੀਜੇਪੀ 'ਚ। ਬਿਲਡਰਾਂ ਨੇ ਨੋਟ ਛਾਪ ਲਏ, ਸਸਤੀਆਂ ਜ਼ਮੀਨਾਂ ਅਕਵਾਇਰ ਕਰਕੇ ਸਰਕਾਰ ਦਾ ਹਿੱਸਾ ਬਣ ਗਏ, ਕਦੀ ਉਹ ਵਿਰੋਧੀ ਧਿਰ ਦਾ ਹਿੱਸਾ ਬਣ ਗਏ, ਉਹਨਾਂ ਦਾ ਦਾਲ ਫੁਲਕਾ ਚੱਲੀ ਜਾਂਦਾ ਹੈ। ਗਰੀਬ ਬੰਦਾ ਮੋਹਾਲੀ 'ਚ, ਗਰੀਬ ਬੰਦਾ ਮੋਹਾਲੀ 'ਚ ਅੱਜ 100 ਗਜ ਦਾ ਵੀ ਪਲਾਟ ਲੈ ਲੇ ਨਾ ਜੀ, ਜਿੱਥੇ ਕਾਰਪੋਰੇਸ਼ਨ ਦੀ ਹੱਦ ਹੈ, 100 ਗਜ ਦਾ ਪਲਾਟ ਕੋਈ ਗਰੀਬ ਬੰਦਾ, ਤੁਸੀਂ ਕਹਿ ਦਿਓ ਵੀ ਲਓ ਜੀ 10,000 ਰੁਪਏ ਗਜ ਨੂੰ ਲੈ ਲਿਆ, 10,000 ਰੁਪਏ ਗਜ ਨੂੰ
ਮੈਂ ਮੰਨਦਾ ਨਹੀਂ ਜੀ,
100 ਗਜ ਨਹੀਂ ਮਿਲਣਾ। ਤੇ ਹੁਣ ਜਿਹੜੀ ਆ ਲੈਂਡ ਪੁਲਿੰਗ ਹੈ ਨਾ, ਆਮ ਆਦਮੀ ਪਾਰਟੀ ਵਾਲਿਆਂ ਨੂੰ ਮੈਂ ਕਿਉਂ ਕਹਿੰਦਾ ਇਹਨੂੰ ਮੁੜ ਵਿਚਾਰੋ। ਇੱਕ ਤਾਂ ਸਮਝਾਉਣ ਦੀ ਕੋਸ਼ਿਸ਼ ਬਹੁਤ ਕਰ ਰਹੇ ਆਮ ਆਦਮੀ ਪਾਰਟੀ ਵਾਲੇ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ। ਹੋ ਸਕਦਾ ਆਮ ਆਦਮੀ ਪਾਰਟੀ ਦੀ ਕੋਈ ਮਨਸ਼ਾ ਨਾ ਹੋਵੇ ਕਿ ਸਾਨੂੰ ਇਹਦੇ 'ਚੋਂ ਕੁਝ ਚਾਹੀਦਾ ਹੈ, ਕਿਉਂਕਿ ਆਪ ਵਾਲੇ ਤਾਂ ਕਹਿ ਹੀ ਰਹੇ ਨੇ ਵੀ ਪੈਸੇ ਦਾ ਲੈਣ ਦੇਣ ਹੈ ਹੀ ਨਹੀਂ, ਕਿਸਾਨ ਨੇ ਜ਼ਮੀਨ ਦੇਣੀ ਹੈ, ਬਿਲਡਰ ਨੇ ਡਿਵੈਲਪ ਕਰਨੀ ਹੈ। ਹੁਣ ਜਿਹੜਾ ਬਿਲਡਰ, ਕਿਸਾਨ ਦੀ ਚਿੰਤਾ ਕੀ ਹੈ ਕਿ ਅਸੀਂ 4840 ਗਜ ਦੇ ਕੇ ਤੁਸੀਂ ਸਾਨੂੰ 1000 ਪਲੱਸ ਇੱਕ ਕਮਰਸ਼ੀਅਲ ਦੁਕਾਨ ਦੇ ਦੋਗੇ, ਤੇ ਜਿਹੜਾ ਬਿਲਡਰ ਉਸ ਜ਼ਮੀਨ ਦਾ 75% ਲੈ ਗਿਆ, ਉਹਦਾ ਮੁੱਲ ਕਿਸਾਨ ਤੋਂ, ਇਹ ਗੱਲ ਕਿਸਾਨ ਨੂੰ ਪੀੜਾ ਦੇ ਰਹੀ ਹੈ ਕਿ ਮੈਨੂੰ ਉਸ ਜ਼ਮੀਨ ਦਾ ਮੁੱਲ ਨਹੀਂ ਮਿਲ ਰਿਹਾ। ਕਿਸਾਨ ਕਹਿੰਦਾ ਜਦੋਂ ਤੁਸੀਂ ਡਿਵੈਲਪਮੈਂਟ ਕਰ ਲਈ ਉਹਦਾ ਮੁੱਲ ਦੁੱਗਣਾ ਤਿੱਗਣਾ ਹੋ ਜਾਣਾ ਹੈ, ਮੇਰਾ ਵਧੂਗਾ, ਮੇਰੇ ਕੋਲੇ ਤਾਂ 1000 ਗਜ ਦੀ ਰਿਹਾਇਸ਼ੀ ਹੈ, ਇਹ ਵਧ ਜੂ, 4840 ਗਜ ਚੋਂ ਮੇਰੀ ਤਾਂ 1600 ਗਜ ਵੀ ਨਹੀਂ ਜਗ੍ਹਾ, ਮੇਰੇ ਕੋਲੇ ਤਾਂ 1000 ਦਾ ਉਹ ਹੈ ਤੇ 200 ਗਜ ਦਾ ਐਸਸੀਓ ਹੈ, ਤੇ ਤੁਹਾਡੇ ਕੋਲੇ ਬਾਕੀ 75% ਦਾ ਮੁੱਲ ਵਧੂਗਾ। ਤੇ ਕਿਸਾਨ ਕਹਿੰਦਾ ਮੈਨੂੰ ਉਹਦਾ ਮਿਲਿਆ ਕੁਛ ਨਹੀਂ, 50,000 ਦੇਤਾ, ਲੱਖ ਰੁਪਇਆ ਸਾਲਾਨਾ ਦੇਤਾ, 2-3 ਸਾਲ 3 ਲੱਖਾਂ ਨਾਲ ਕੀ ਬਣਦਾ ਜੀ? ਕਿਸਾਨ ਦੀ ਇਹ ਦਿੱਕਤ ਹੈ। ਆਮ ਆਦਮੀ ਪਾਰਟੀ ਨੂੰ ਇਹਦੇ 2-3 ਪਹਿਲੂਆਂ ਤੇ ਕੰਮ ਕਰਨ ਦੀ ਲੋੜ ਹੈ। ਆਮ ਆਦਮੀ ਪਾਰਟੀ ਨੂੰ ਅਗਰ ਲੱਗਦਾ ਹੈ ਕਿ ਉਹਨਾਂ ਦਾ ਕੋਈ ਫਾਇਦਾ ਨਹੀਂ, ਤੇ ਨਿਸ਼ਚਿਤ ਤੌਰ ਤੇ bhagwant mann ਨੂੰ, ਅਰਵਿੰਦ ਕੇਜਰੀਵਾਲ ਨੂੰ, ਇਹਨਾਂ ਸਾਰਿਆਂ ਨੂੰ Punjab ਦੇ ਕਿਸਾਨਾਂ ਦੇ ਨਾਲ ਖੁੱਲ੍ਹੀ ਮੀਟਿੰਗ ਕਰਨੀ ਚਾਹੀਦੀ ਹੈ ਔਰ 25-25 ਪਿੰਡਾਂ ਦੀਆਂ ਪੰਚਾਇਤਾਂ ਬੁਲਾ ਕੇ ਉਹਨਾਂ ਦੇ ਨਾਲ ਮੀਟਿੰਗਾਂ ਕਰਨ। ਬਹੁਤੀਆਂ ਵੀ ਨਾ ਬੁਲਾਉਣ ਪੰਚਾਇਤਾਂ, 25-25 ਪਿੰਡਾਂ ਦੀਆਂ ਪੰਚਾਇਤਾਂ ਬੁਲਾਉਣ ਵੀ ਇੱਕ ਦਿਨ ਇਹ 25 ਪਿੰਡ ਆਉਣਗੇ, ਅਗਲੇ ਦਿਨ ਇਹ 25 ਪਿੰਡ ਆਉਣਗੇ। ਉਹ ਕਿਸਾਨਾਂ ਦੀ ਰਾਏ ਕੀ ਹੈ, ਉਹਨਾਂ ਦੀ ਚਿੰਤਾ ਕੀ ਹੈ, ਉਹਨੂੰ ਸੁਣਨ, ਉਹਦੇ ਹਿਸਾਬ ਦੇ ਨਾਲ ਫੈਸਲਾ ਕਰਨ। ਔਰ ਅੱਜ ਸਥਿਤੀ ਅਮਨ ਜੀ ਇਹ ਹੈ, ਸੰਦੀਪ ਜੀ ਇਹ ਹੈ ਕਿ ਜਿੰਨਾ ਕਿਸਾਨ ਵਿਰੋਧ ਕਰ ਰਹੇ ਨੇ, ਨਰਿੰਦਰ ਮੋਦੀ ਦਾ ਵਿਰੋਧ ਕਿਉਂ ਕੀਤਾ Punjab ਦੀ ਕਿਸਾਨੀ ਨੇ? ਨਰਿੰਦਰ ਮੋਦੀ ਦੀ ਸਰਕਾਰ ਨੇ ਕੋਈ ਬਲੂ ਸਟਾਰ ਆਪਰੇਸ਼ਨ ਥੋੜੀ ਕਰਾਇਆ, ਉਹ ਤਾਂ ਕਾਂਗਰਸ ਨੇ ਕਰਾਇਆ, ਕਾਂਗਰਸ ਤੇ ਕਲੰਕ ਹੈ ਉਹ ਤਾਂ। ਨਰਿੰਦਰ ਮੋਦੀ ਦਾ ਵਿਰੋਧ ਸਿਰਫ ਇਸੇ ਕਰਕੇ ਹੈ ਕਿ ਕਿਸਾਨਾਂ ਦੀ ਗੱਲ ਨਹੀਂ ਸੀ ਸੁਣੀ, ਆਰਡੀਨੈਂਸ ਲਿਆਂਦਾ ਤੇ ਤਿੰਨ ਖੇਤੀ ਕਾਨੂੰਨ ਬਣਾਤੇ ਤੇ ਇਹ ਪ੍ਰਭਾਵ ਚਲਿਆ ਗਿਆ ਕਿਸਾਨਾਂ 'ਚ ਵੀ ਕਾਰਪੋਰੇਟ ਘਰਾਣੇ ਆ ਕੇ ਸਾਡੀਆਂ ਜ਼ਮੀਨਾਂ ਖੋਹਣਗੇ। ਸਿਰਫ ਇਹ ਪ੍ਰਭਾਵ ਗਿਆ ਸੀ, ਨਾ ਕਿਸੇ ਨੇ ਆ ਕੇ ਜ਼ਮੀਨ ਖੋਹੀ ਸੀ, ਸਿਰਫ ਪ੍ਰਭਾਵ ਗਿਆ ਸੀ। ਅਗਰ ਜ਼ਮੀਨ ਨਹੀਂ ਖੋਹੀ ਜਾਣੀ ਸੀ, ਫੇਲ ਕੌਣ ਹੋਇਆ?
ਡੱਲਾ ਸਾਹਿਬ, ਸਥਿਤੀ Punjab 'ਚ ਵੀ ਉਹੀ ਹੈ ਨਾ, ਹਜੇ ਐਕਵਾਇਰ ਨਹੀਂ ਹੋਈ, ਹਜੇ ਪਾਲਿਸੀ ਆਈ ਹੈ, ਪਰ ਹਾਲਾਤ ਤੇ ਉਹੋ ਜਿਹੇ ਬਣ ਗਏ ਆ।
ਹਾਂ, ਮੈਂ ਤੁਹਾਨੂੰ ਉਹੀ ਕਹਿ ਰਿਹਾ, ਨਰਿੰਦਰ ਮੋਦੀ ਉਹਨਾਂ ਨੇ ਸੌਰੀ ਫੀਲ ਕੀਤੀ। ਉਸ ਦਿਨ ਦਾ ਬੀਜੇਪੀ ਔਰ ਆਮ ਆਦਮੀ ਕਿਸਾਨਾਂ 'ਚ ਤਾਲਮੇਲ ਨਹੀਂ ਬਣ ਰਿਹਾ। ਉਹ ਠੀਕ ਹੈ, ਉਸ ਤੋਂ ਬਾਅਦ
ਡੱਲਾ ਸਾਹਿਬ, ਆਪਾਂ ਜਿੱਥੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ ਇਹੀ ਆਧਾਰ ਸੀਗਾ ਨਾ ਵੀ ਇਹਦਾ ਨਿਤਾਰਾ ਤੇ ਜਿਮਨੀ ਚੋਣ 'ਚ ਹੋ ਜਾਣਾ।
ਇਹੀ ਹੈ। ਹਾਂ, ਹੁਣ ਤੁਸੀਂ ਵੇਖੋ, ਅਗਰ ਆਮ ਆਦਮੀ ਪਾਰਟੀ ਨੇ ਇਸ ਪਾਲਿਸੀ ਤੇ ਕਿਸਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਨਹੀਂ ਕੀਤਾ, ਮੈਂ ਨਹੀਂ ਕਹਿੰਦਾ ਵੀ ਆਮ ਆਦਮੀ ਪਾਰਟੀ ਲੈਂਡ ਪੁਲਿੰਗ ਪਾਲਿਸੀ ਰੱਦ ਕਰ ਦੇ। ਹਾਂ, ਅਗਰ ਤੁਸੀਂ ਮੇਰਾ ਨਿੱਜੀ ਓਪੀਨੀਅਨ ਪੁੱਛੋ ਤੇ ਇਹ ਲੈਂਡ ਪੁਲਿੰਗ ਪਾਲਿਸੀ ਵਿਵਾਦਾਂ 'ਚ ਆ ਚੁੱਕੀ ਹੈ, ਇਹਨੂੰ ਸਥਗਿਤ ਕਰ ਦੇਣਾ ਚਾਹੀਦਾ ਵੀ ਅਸੀਂ ਇਹਨੂੰ ਮੁਲਤਵੀ ਕਰਤਾ। ਅਸੀਂ 27 ਦੀਆਂ ਚੋਣਾਂ ਤੋਂ ਬਾਅਦ, ਅਸੀਂ 27 ਦੀਆਂ
ਤੇ ਜੇ ਹਾਂ ਮੁਲਤਵੀ ਵੀ ਕਰਤਾ, ਜਿਹੜੀ ਨੋਟੀਫਿਕੇਸ਼ਨ ਹੋਈ ਆ ਉਹਨੂੰ ਡੀਨੋਟੀਫਾਈ ਕਰ ਦੋ।
ਡੀ ਨੋਟੀਫਾਈ, ਅਸੀਂ 27 ਦੀਆਂ ਚੋਣਾਂ ਤੋਂ ਬਾਅਦ ਇਹਦੇ ਤੇ ਫੈਸਲਾ ਕਰਾਂਗੇ ਔਰ ਅਸੀਂ 1.5 ਸਾਲ ਚੋਣਾਂ ਤੋਂ ਪਹਿਲਾਂ ਪਹਿਲਾਂ Punjab ਦੇ ਕਿਸਾਨਾਂ ਨੂੰ ਇਸ ਪਾਲਿਸੀ ਦੇ ਫਾਇਦੇ ਸਮਝਾਵਾਂਗੇ ਵੀ ਤੁਸੀਂ ਕਿਉਂ ਆਪਣੀ ਜ਼ਮੀਨ ਦੇ ਦਿਓ, ਛੱਡ ਦਿਓ। ਅਗਰ ਕਿਸਾਨ ਕਾਮਯਾਬ ਹੋ ਗਏ ਇਹ ਸਮਝਾਉਣ 'ਚ, ਕਿਸਾਨਾਂ ਨੂੰ ਫਾਇਦਾ ਲੱਗਿਆ ਤੇ ਉਹਨਾਂ ਨੇ ਵੋਟਾਂ ਪਾ ਦੇਣੀਆਂ, ਉਹਨਾਂ ਨੇ ਤਾਂ ਸਰਕਾਰ ਬਣਾ ਦੇਣੀ ਹੈ। ਜੇ ਨਾ ਕਿਸਾਨਾਂ ਨੂੰ ਸਮਝ ਲੱਗੀ ਤੇ ਵੋਟਾਂ ਨਹੀਂ ਪੈਣੀਆਂ। ਬੀਜੇਪੀ ਦੀ ਦਿੱਕਤ ਇਹੀ ਹੈ, ਬੀਜੇਪੀ ਸਮਝਾ ਨਹੀਂ ਸਕੀ।
ਨਹੀਂ ਭੈਣ
ਬੀਜੇਪੀ ਨੂੰ 24 ਦੀਆਂ ਚੋਣਾਂ 'ਚ ਪਿੰਡਾਂ ਦੀ ਸਾਡੀ ਵੋਟ ਨਹੀਂ ਪਈ। ਹੁਣ ਮੈਂ 2 ਮਿੰਟ ਲਵਾਂਗਾ।
ਡੱਲਾ ਸਾਹਿਬ, ਤੁਸੀਂ ਦੇਖੋ ਭਾਜਪਾ ਦੇ ਹਾਲੇ ਤੱਕ ਪੈਰ ਨਹੀਂ ਲੱਗੇ,
ਅਗਰ ਆਪ ਪਿੰਡਾਂ 'ਚ ਹਜੇ ਤੱਕ ਪੈਰ ਨਹੀਂ ਲੱਗੇ ਔਰ ਤੁਸੀਂ ਫਰਕ ਦੇਖੋ, ਬੀਜੇਪੀ ਸਮਝ ਗਈ ਕਿ ਜ਼ਮੀਨ ਦੇ ਮਾਮਲੇ 'ਚ Punjab ਦੀਆਂ ਕਿਸਾਨਾਂ ਦੀਆਂ ਭਾਵਨਾਵਾਂ ਦੇ ਉਲਟ ਨਹੀਂ ਜਾਇਆ ਜਾ ਸਕਦਾ।
ਨਹੀਂ ਲੱਗੇ
ਅੱਜ ਬੀਜੇਪੀ ਲੈਂਡ ਪੁਲਿੰਗ ਸਕੀਮ ਦਾ ਵਿਰੋਧ ਕਰ ਰਹੀ ਹੈ, ਉਹ ਕਿਸਾਨਾਂ ਦੇ ਨਾਲ ਖੜੀ ਹੋ ਗਈ ਬੀਜੇਪੀ ਆ ਕੇ। ਔਰ ਉਹ ਆਮ ਆਦਮੀ ਪਾਰਟੀ ਜਿਹੜੀ ਕਿਸਾਨਾਂ ਦੇ ਨਾਲ ਖੜੀ ਸੀ, ਬੀਜੇਪੀ ਦਾ ਵਿਰੋਧ ਕਰ ਰਹੀ ਸੀ, ਅੱਜ ਕਿਸਾਨ ਉਸ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ। ਸਿਚੁਏਸ਼ਨ politics ਦੇ ਵਿੱਚ ਕਿਵੇਂ ਬਦਲੀ ਹੈ। ਹੁਣ ਆਮ ਦੇਖੋ, ਨਰਿੰਦਰ ਮੋਦੀ ਨੇ ਭਾਵੇਂ ਸੌਰੀ ਫੀਲ ਕੀਤੀ, ਕਾਨੂੰਨ ਰੱਦ ਕੀਤੇ, ਸਾਰਾ ਕੁਝ ਕੀਤਾ, ਪਰ ਕਿਤੇ ਨਾ ਕਿਤੇ ਉਹ ਰੇੜਕਾ ਮੁੱਕਿਆ ਨਹੀਂ, ਅੱਜ ਬੀਜੇਪੀ ਉਹਦਾ ਖਮਿਆਜਾ ਭੁਗਤ ਰਹੀ ਹੈ। ਆਮ ਆਦਮੀ ਪਾਰਟੀ ਵੀ ਅਗਰ ਇਹ ਰੇੜਕਾ ਨਾ ਮੁਕਾ ਸਕੀ, ਇਹ ਰੇੜਕਾ ਮੈਨੂੰ ਮੁੱਕਦਾ ਲੱਗਦਾ ਨਹੀਂ। ਅਗਰ ਕਿਸਾਨਾਂ ਨੇ ਜ਼ਮੀਨਾਂ ਦੇਣੀਆਂ ਹੁੰਦੀਆਂ ਨਾ ਵੱਡੇ ਪੱਧਰ ਤੇ, ਤੇ ਸਰਕਾਰ ਕਿਸਾਨਾਂ ਦੀਆਂ ਪ੍ਰੈਸ ਕਾਨਫਰੰਸ ਕਰਾ ਦਿੰਦੀ ਵੀ ਆਹ 25 ਪਿੰਡਾਂ ਦੀ ਪੰਚਾਇਤ ਬੈਠੀ ਹੈ ਜੀ, ਇਹਨਾਂ ਨੇ ਸਾਨੂੰ ਜ਼ਮੀਨ ਦੇਣ ਦਾ ਫੈਸਲਾ ਕਰਤਾ, ਇਹ ਤੁਹਾਨੂੰ ਦੱਸਣਗੇ ਕਿ ਲੈਂਡ ਪੁਲਿੰਗ ਦੇ ਫਾਇਦੇ ਕੀ ਨੇ। ਤੁਸੀਂ ਕੋਈ ਪ੍ਰੈਸ ਕਾਨਫਰੰਸ ਹੋਈ? ਸਰਕਾਰ ਦੇ ਮੰਤਰੀ ਬੋਲ ਰਹੇ ਨੇ। ਹੁਣ ਇਹਦੇ ਪਿੱਛੇ ਦੋ ਸਵਾਲ ਨੇ ਕਿ ਸੱਚਮੁੱਚ ਦਿੱਲੀ ਦੀ ਲੀਡਰਸ਼ਿਪ ਦਾ ਦਬਾਅ ਹੈ bhagwant mann ਤੇ, ਇੱਕ ਸਵਾਲ ਹੈ। ਦੂਜਾ, ਕੀ ਸੱਚਮੁੱਚ ਸਕੀਮ ਦੇ ਬਹੁਤ ਫਾਇਦੇ ਨੇ? ਦੋ ਹੀ ਗੱਲਾਂ ਨੇ ਨਾ। ਅਗਰ ਇਸ ਸਕੀਮ ਦੇ ਫਾਇਦੇ ਵੀ ਹੋਣ ਤੇ ਕਿਸਾਨ ਉਸ ਫਾਇਦੇ ਲਈ ਤਿਆਰ ਨਹੀਂ, ਉਹੀ ਗੱਲ ਬੀਜੇਪੀ ਕਹਿ ਰਹੀ ਸੀ ਨਾ।
ਇਹੀ ਗੱਲ ਤੇ ਕਿਸਾਨ ਅੰਦੋਲਨ ਵੇਲੇ ਹੋਈ ਸੀਗੀ ਨਾ ਵੀ ਜਿਹੜਾ ਤੁਸੀਂ ਕਾਨੂੰਨ ਲਿਆਏ ਹੋ, ਜਦੋਂ ਜਿਹੜਾ ਬੰਦੇ ਵਾਸਤੇ ਤੁਸੀਂ ਕਾਨੂੰਨ ਬਣਾਇਆ, ਜਦੋਂ ਉਹੀ ਨਹੀਂ ਮੰਨਦਾ ਤੇ ਤੁਸੀਂ ਕਾਹਦੇ ਲਈ ਥੋਪਦੇ ਪਏ ਹੋ? ਇਹੀ ਸਿਚੁਏਸ਼ਨ ਹੁਣ punjab 'ਚ ਬਣ ਗਈ ਆ।
Punjab 'ਚ ਬਣ ਗਈ ਹੈ। ਤੇ ਹੁਣ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ, ਕਿਤੇ ਇਹੀ ਮੁੱਦਾ ਮੁੱਖ ਮੁੱਦਾ ਨਾ ਬਣ ਜੇ, ਜਿਹੜਾ ਉਹ panthak ਏਜੰਡੇ ਤਰਨ ਤਾਰਨ ਚੋਂ ਕਿਤੇ ਪਿੱਛੇ ਨਾ ਪੈ ਜਾਣ।
ਬਿਲਕੁਲ।
ਤਰਨ ਤਾਰਨ ਦੇ ਵਿੱਚ ਕਿਤੇ ਕਿਸਾਨੀ, ਕਿਉਂਕਿ ਉਹ ਵੱਡੀ ਵੋਟ ਉੱਥੇ ਕਿਸਾਨੀ ਹੈ, ਕਿਤੇ ਉੱਥੇ ਇਹੀ ਮੁੱਖ ਮੁੱਦਾ ਨਾ ਬਣ ਜੇ ਵੀ ਕੀ ਕਿਸਾਨੀ ਲੈਂਡ ਪੁਲਿੰਗ ਨੂੰ ਸਮਰਥਨ ਕਰਦੀ ਹੈ ਜਾਂ ਨਹੀਂ, ਕੀ ਸਰਕਾਰ ਲੈਂਡ ਪੁਲਿੰਗ ਯੋਜਨਾ ਪਿੱਛੇ ਲੈਂਦੀ ਹੈ ਜਾਂ ਨਹੀਂ। ਦੇਖੋ, ਅੱਜ ਸਥਿਤੀ ਇਹ ਹੈ, ਅਗਰ bhagwant mann ਸਟੈਂਡ ਲੈ ਜੇ ਕਿ ਮੈਂ punjab ਦੇ ਕਿਸਾਨਾਂ ਦਾ ਮਨ ਪੜ੍ਹ ਲਿਆ, ਉਸ ਤੋਂ ਪਹਿਲਾਂ ਮਿਲ ਲੇ bhagwant mann, ਆਮ ਆਦਮੀ ਕੇਜਰੀਵਾਲ ਸਾਹਿਬ ਵੀ ਮਿਲ ਲੈਣ। ਮੈਂ ਦਾਅਵੇ ਨਾਲ ਕਹਿੰਦਾ, ਮੈਂ ਉਦੋਂ ਵੀ ਕਹਿੰਦਾ ਸੀ ਕਿ ਅਗਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਘਰੇ 50 ਕਿਸਾਨ ਲੀਡਰਾਂ ਨੂੰ ਭੋਜਨ ਤੇ ਬੁਲਾ ਲੈਣ ਇੱਕ ਘੰਟੇ ਲਈ, ਨਰਿੰਦਰ ਮੋਦੀ ਨੇ ਭੋਜਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਐਲਾਨ ਕਰ ਦੇਣਾ ਸੀ ਵੀ ਅਸੀਂ ਖੇਤੀ ਕਾਨੂੰਨ ਵਾਪਸ ਲੈਂਦੇ ਹਾਂ। ਉਹੀ ਗੱਲ ਅਰਵਿੰਦ ਕੇਜਰੀਵਾਲ ਜੀ ਨਾਲ ਹੈ ਔਰ bhagwant mann ਨਾਲ ਹੈ। ਇਹ 25 ਪਿੰਡਾਂ ਦੀਆਂ ਪੰਚਾਇਤਾਂ ਬਣਾ ਲੈਣ, 25 ਪਿੰਡਾਂ ਦੀਆਂ ਪੰਚਾਇਤਾਂ ਨਾਲ ਜਦੋਂ ਇਹਨਾਂ ਨੇ ਮੀਟਿੰਗ ਕਰਨੀ ਹੈ, ਦੁਪਹਿਰ ਦਾ ਭੋਜਨ ਖਾਣਾ ਹੈ, ਤੇ ਫੈਸਲੇ ਹੋ ਜਾਣੇ ਆ। ਸੰਦੀਪ ਜੀ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਪੋਲੀਟੀਕਲ ਪਾਰਟੀਆਂ ਲੋਕ ਭਾਵਨਾਵਾਂ ਤੇ ਅੱਗੇ ਵਧਣੀਆਂ ਚਾਹੀਦੀਆਂ ਨੇ, ਇਸੇ ਕਰਕੇ ਲੋਕ ਸਰਕਾਰ ਚੁਣਦੇ ਆ ਨਾ। ਹੁਣ ਮੁਫਤ ਬਿਜਲੀ ਦਿੱਤੀ, ਲੋਕ ਭਾਵਨਾ ਸੀ, ਲੋਕਾਂ ਨੇ ਵੋਟਾਂ ਪਾਤੀਆਂ। bhagwant mann ਨੇ 55,000 ਦੇ ਕਰੀਬ ਸਰਕਾਰੀ ਨੌਕਰੀਆਂ ਦਿੱਤੀਆਂ, ਲੋਕ ਸਤਿਕਾਰ ਕਰਦੇ ਨੇ। ਪਿੰਡ ਪਿੰਡ ਟੇਲਾਂ 'ਚ ਪਾਣੀ ਪਹੁੰਚਾਤਾ bhagwant mann ਨੇ, ਆਮ ਆਦਮੀ ਪਾਰਟੀ ਦੇ ਪਿੰਡ ਪਿੰਡ ਪੈਰ ਲਵਾਤੇ। ਹੁਣ 1000 ਰੁਪਇਆ ਵੀ ਖਾਤਿਆਂ 'ਚ ਪਾ ਦੇਣਗੇ ਤੇ ਸਾਡੀਆਂ ਗਰੀਬ ਮਹਿਲਾਵਾਂ, ਭੈਣਾਂ, ਮਾਤਾਵਾਂ ਉਹ ਵੀ ਦੁਆਵਾਂ ਦੇਣਗੀਆਂ ਵੀ ਸਰਕਾਰ ਨੇ ਸਾਨੂੰ ਪੈਸੇ ਦਿੱਤੇ, ਭਾਈ ਇਹਨਾਂ ਨੂੰ ਵੋਟ ਪਾਉਣੀ ਬਣਦੀ ਹੈ।
ਪਰ ਅਗਰ ਲੈਂਡ ਪੁਲਿੰਗ ਦਾ ਮੁੱਦਾ, ਜਿਹੜਾ ਜ਼ਮੀਨ ਦੇ ਨਾਲ ਜੁੜਿਆ ਮੁੱਦਾ ਹੈ, ਅਗਰ ਕਿਸਾਨ ਇਹ ਪ੍ਰਭਾਵ ਲੈ ਗਏ ਕਿ ਇਸ ਵਾਰ ਇਹਨਾਂ ਨੇ ਅਗਰ ਲੈਂਡ ਪੁਲਿੰਗ ਕਰਤੀ, ਜੇ ਕਿਸਾਨ ਇਹ ਭਾਵ ਲੈ ਗਏ ਵੀ ਦੇਖੋ ਸਾਡੇ ਵਿਰੋਧ ਦੇ ਬਾਵਜੂਦ ਵੀ ਇਹਨਾਂ ਨੇ ਲੈਂਡ ਪੁਲਿੰਗ ਕਰਕੇ ਜ਼ਮੀਨਾਂ ਲੈ ਲਈਆਂ, Punjab 'ਚ ਅੰਦੋਲਨ ਤਾਂ ਚੱਲੂਗਾ, ਫਿਰ 27 ਔਖਾ ਹੈ ਆਮ ਆਦਮੀ ਪਾਰਟੀ ਲਈ। ਕਿਸਾਨਾਂ ਨੇ
27 ਨੂੰ ਛੱਡੋ, ਇੱਥੇ ਧਰਨੇ ਲੱਗ ਜਾਣੇ ਆ, ਝੜਪ ਹੋਏਗੀ, ਏਦਾਂ ਜ਼ਮੀਨ ਤੇ ਕਿਸੇ ਨੇ ਪੈਰ ਰੱਖਣਾ ਹੀ ਨਹੀਂ ਦੇਣਾ।
ਚਲੋ ਝੜਪਾਂ, ਕਿਸਾਨ ਸਾਡੇ ਸਿਆਣੇ ਆ, ਉਹ ਅੰਦੋਲਨ ਕਰਦੇ ਨੇ, ਹਿੰਸਾ ਤੇ ਨਹੀਂ ਆਉਂਦੇ। ਪਰ ਲੈਂਡ ਪੁਲਿੰਗ ਅਗਰ ਲਾਗੂ ਹੋ ਗਈ ਤੇ 1.5 ਸਾਲ 'ਚ ਫਾਇਦਾ ਕਿਸਾਨ ਦੀ ਜ਼ਮੀਨ ਦਾ, 1.5 ਸਾਲ 'ਚ 1000 ਗਜ ਓਨੇ ਦਾ ਨਹੀਂ ਹੋਣਾ ਵੀ ਕਿਸਾਨ ਕਵੇ ਮੇਰੇ ਪੂਰੇ ਕਿੱਲੇ ਜਿੰਨੀ ਕਮਾਈ ਹੋ ਗਈ, ਉਹ ਨਹੀਂ ਹੋਣਾ। ਔਰ ਗਰੀਬ ਬੰਦੇ ਦੇ ਵੱਸ ਦਾ ਨਹੀਂ ਰਹਿਣੀ ਜ਼ਮੀਨ। ਜਦੋਂ ਡਿਵੈਲਪਰਾਂ ਨੇ ਡਿਵੈਲਪ ਕਰਤੀ, ਕੀ ਸਰਕਾਰ ਇਹ ਵਾਅਦਾ ਕਰੂਗੀ ਵੀ ਇੱਥੇ 10,000 15,000 ਰੁਪਏ ਗਜ ਤੋਂ ਰੇਟ ਨਹੀਂ ਵਧੂਗਾ? ਅਗਰ ਸਰਕਾਰ ਇਹ ਕਹਿ ਦੂਗੀ ਕਿ 10, 15, 20,000 ਗਜ ਤੋਂ ਰੇਟ ਨਹੀਂ ਵਧੂਗਾ, ਤੇ ਫਿਰ ਤਾਂ ਉਹ ਮੁੱਦਾ ਹੀ ਖਤਮ ਹੋ ਗਿਆ। ਕਿਸਾਨਾਂ ਨੂੰ ਫਿਰ ਫਾਇਦਾ ਕਿੱਥੋਂ ਹੋਣਾ? ਤੇ ਜੇ ਰੇਟ 50,000, 60,000 ਗਜ, ਲੱਖ ਰੁਪਏ ਗਜ, ਜਿਵੇਂ ਚੰਡੀਗੜ੍ਹ ਮੋਹਾਲੀ ਹੈ, ਮੋਹਾਲੀ 'ਚ ਲੱਖ ਲੱਖ ਰੁਪਏ ਗਜ ਨੇ ਚੰਗੀਆਂ ਚੰਗੀਆਂ ਥਾਵਾਂ ਤੇ, 1.5-1.5 ਲੱਖ ਰੁਪਏ ਗਜ, ਤੇ ਉੱਥੇ ਕਿਹਨੇ ਪੈਸਾ ਕਮਾਇਆ? ਕਿਸਾਨਾਂ ਨੇ ਨਹੀਂ ਕਮਾਇਆ।
ਬਿਲਡਰਾਂ।
4840 ਗਜ, ਸੰਦੀਪ ਜੀ ਬੜੀ ਸਿੰਪਲ ਕੈਲਕੂਲੇਸ਼ਨ ਹੈ, 4840 ਗਜ ਹੈ, ਉਹਨੂੰ ਲੱਖ ਨਾਲ ਗੁਣਾ ਕਰ ਲਓ, 4840 ਗਜ ਨੂੰ ਲੱਖ ਨਾਲ ਗੁਣਾ ਕਰ ਲਓ, ਕਿੰਨੇ ਹਜ਼ਾਰ ਕਰੋੜ ਰੁਪਈਆ ਬਣ ਗਿਆ। ਤੇ ਜੇ ਡਿਵੈਲਪਮੈਂਟ ਤੇ ਉਹਦੇ ਤੇ ਲੱਗ ਵੀ ਜਾਊਗਾ ਇੱਕ ਕਿੱਲੇ ਤੇ 10-15 ਕਰੋੜ ਰੁਪਈਆ, ਤੇ ਤਾਂ ਵੀ ਕਿੱਡਾ ਪ੍ਰੋਫਿਟ ਹੈ ਜੀ। ਸੋ ਇਸ ਕਰਕੇ ਇਹ ਤਰਨ ਤਾਰਨ ਚ ਅਗਰ ਵੱਡਾ ਮੁੱਦਾ ਬਣ ਗਿਆ ਤੇ ਇਹ ਆਮ ਆਦਮੀ ਪਾਰਟੀ ਲਈ ਇੱਕ ਟੈਸਟ ਹੋਊਗਾ। ਮੈਂ ਤਾਂ ਇਹ ਕਹਿਣਾ ਕਿ ਇਹ ਮੁੱਦਾ ਬਣ ਜਾਣਾ ਚਾਹੀਦਾ ਹੈ, ਆਮ ਆਦਮੀ ਪਾਰਟੀ ਨੂੰ ਹੀ ਕਹਿ ਦੇਣਾ ਚਾਹੀਦਾ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਪਤਾ ਲੱਗ ਜੂਗਾ ਵੀ ਕਿਸਾਨ ਲੈਂਡ ਪੁਲਿੰਗ ਨੂੰ ਚਾਹੁੰਦੇ ਨੇ ਜਾਂ ਨਹੀਂ ਚਾਹੁੰਦੇ।
ਬਿਲਕੁਲ ਡੱਲਾ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ।
ਮੈਨੂੰ ਲੱਗਦਾ। ਪਰ ਜੇ ਇਹ ਮੁੱਦਾ ਬਣ ਗਿਆ, ਇਹ ਆਮ ਆਦਮੀ ਪਾਰਟੀ ਲਈ ਚਿੰਤਾ ਵਾਲੀ ਗੱਲ ਵੀ ਹੈ ਤਰਨ ਤਾਰਨ 'ਚ, ਕਿਉਂਕਿ ਉੱਥੇ ਹਰਮੀਤ ਸਿੰਘ ਸੰਧੂ ਦੀ ਵੀ ਕਿਸੇ ਨੇ ਸੁਣਨੀ ਨਹੀਂ ਵੀ ਸੰਧੂ ਸਾਹਿਬ ਲੈਂਡ ਪੁਲਿੰਗ ਵਾਪਸ ਕਰਾਉਂਦੇ ਹੋ, ਫਿਰ ਤਾਂ ਗੱਲ ਤੁਰਦੀ ਆ ਅੱਗੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਲਈ ਇਸ ਮੁੱਦੇ ਤੇ ਰੀਕਨਸੀਡਰ ਕਰਨਾ, ਪੁਨਰ ਵਿਚਾਰ ਕਰਨਾ Punjab ਹਿੱਤ 'ਚ ਹੈ। ਆਮ ਆਦਮੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਣਾ। ਔਰ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ ਸੰਦੀਪ ਜੀ, ਅੱਜ bhagwant mann 25 ਪਿੰਡਾਂ ਦੀਆਂ ਪੰਚਾਇਤਾਂ ਨੂੰ ਮਿਲ ਕੇ, ਕੇਜਰੀਵਾਲ 25 ਪਿੰਡਾਂ ਦੀਆਂ ਪੰਚਾਇਤਾਂ ਨੂੰ ਮਿਲ ਕੇ ਅਗਰ ਇਸ ਲੈਂਡ ਪੁਲਿੰਗ ਦੀ ਯੋਜਨਾ ਨੂੰ ਵਾਪਸ ਲੈ ਲੈਣਗੇ ਤਾਂ ਬਹੁਤ ਵੱਡਾ ਹੁੰਗਾਰਾ bhagwant mann ਔਰ ਅਰਵਿੰਦ ਕੇਜਰੀਵਾਲ ਨੂੰ ਮਿਲੂਗਾ ਕਿ ਇਹਨਾਂ ਨੇ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਵਕਤ ਰਹਿੰਦੇ ਪਛਾਣ ਲਿਆ, ਤੇ ਫਿਰ 27 'ਚ ਇਹ ਡਟ ਕੇ ਮੈਦਾਨ 'ਚ ਜਾ ਕੇ ਚੋਣ ਜਿੱਤਣ ਵਾਲੇ ਪਾਸੇ ਵੀ ਵੱਧ ਸਕਦੇ ਨੇ। ਪਰ ਅਗਰ ਆਮ ਆਦਮੀ ਪਾਰਟੀ ਇਸੇ ਲੈਂਡ ਪੁਲਿੰਗ ਯੋਜਨਾ ਦੇ ਮੁੱਦੇ ਤੇ ਅੱਗੇ ਵਧਦੀ ਰਹੀ ਕਿਉਂਕਿ ਕਨਵਿੰਸ ਨਹੀਂ ਹੋ ਪਾ ਰਹੇ ਲੋਕ। ਹਜੇ ਤੱਕ ਮੈਂ ਵੀ ਕਨਵਿੰਸ ਨਹੀਂ ਹਾਂ ਲੈਂਡ ਪੁਲਿੰਗ ਦੀ ਯੋਜਨਾ ਤੋਂ। ਮੈਨੂੰ ਇਹਨਾਂ ਦਾ ਕੋਈ ਮੰਤਰੀ, ਐਮਐਲਏ ਆ ਕੇ ਅਗਰ ਸਮਝਾ ਦੇ, ਜੇ ਕਿਸੇ ਕੋਲ ਟਾਈਮ ਹੋਵੇ, ਜੇ ਮੈਂ ਸਮਝ ਗਿਆ ਤੇ ਮੈਂ ਸਭ ਤੋਂ ਪਹਿਲਾਂ ਝੰਡਾ ਚੱਕੂੰਗਾ ਕਿ ਲੈਂਡ ਪੂਲਿੰਗ ਚੰਗੀ ਗੱਲ ਹੈ, ਮੈਂ ਸਮਝਾਉਣਾ। ਹੋ ਸਕਦਾ punjab ਤੋਂ ਬਾਹਰੋਂ ਇਹਦੇ ਫਾਇਦੇ ਹੁੰਦੇ ਹੋਣ। Punjab ਤੋਂ ਬਾਹਰ ਜ਼ਮੀਨ ਤੇ punjab ਦੀ ਜ਼ਮੀਨ ਦਾ ਫਰਕ ਬੜਾ ਹੈ ਸੰਦੀਪ ਜੀ, ਸਾਡੀ ਉਪਜਾਊ ਜ਼ਮੀਨ ਹੈ ਬੜੀ। ਸੋ ਇਸ ਕਰਕੇ ਇਹ ਤੁਹਾਡਾ ਸਵਾਲ ਅੱਜ ਬੜਾ ਮਹੱਤਵਪੂਰਨ ਸੀ ਜਿਹਤੇ ਆਪਾਂ ਗੱਲਬਾਤ ਤੋਰੀ ਹੈ। ਇਹ ਬਹੁਤ ਵੱਡਾ ਮੁੱਦਾ ਸੰਦੀਪ ਜੀ ਬਣ ਗਿਆ ਔਰ ਤਰਨ ਤਾਰਨ ਦੀ ਚੋਣ 'ਚ ਅਗਰ ਇਹ ਮੁੱਦਾ ਬਣ ਗਿਆ, ਫਿਰ ਹਾਰ ਜਿੱਤ ਦਾ ਫੈਸਲਾ ਲੈਂਡ ਪੁਲਿੰਗ ਨੇ ਕਰਨਾ ਹੈ। ਫਿਰ ਜਿਹੜੇ panthak ਮੁੱਦੇ ਨੇ punjab ਸਾਹਮਣੇ ਇਸ ਸੀਟ ਤੇ, ਸ਼ਾਇਦ ਲੋਕ ਉਹ ਸੋਚ ਕੇ ਵੋਟਾਂ ਨਾ ਪਾਉਣ ਵੀ ਅੰਮ੍ਰਿਤਪਾਲ ਛੁੱਟੂਗਾ ਜਾਂ ਨਹੀਂ ਛੁੱਟੂਗਾ, ਅੰਮ੍ਰਿਤਪਾਲ ਤੇ ਇਲਜ਼ਾਮ ਸੱਚੇ ਆ ਜਾਂ ਨਹੀਂ, ਵੀ ਪੰਜ ਮੈਂਬਰੀ ਕਮੇਟੀ ਇਹਦਾ ਕੈਂਡੀਡੇਟ ਕਿਹੜਾ ਹੈ ਤੇ sukhbir badal ਦਾ ਕੈਂਡੀਡੇਟ ਕਿਹੜਾ ਹੈ, ਫਿਰ ਤਾਂ ਲੈਂਡ ਪੁਲਿੰਗ ਹੀ ਚੱਲਣੀ ਹੈ। ਲੋਕਾਂ ਨੇ ਇਹ ਸੋਚ ਕੇ ਵੋਟਾਂ ਪਾਉਣੀਆਂ ਨੇ। ਦੂਜੇ ਪਾਸੇ ਲੋਕਾਂ ਨੇ ਆਪ ਹੀ ਕੋਈ ਨਾ ਕੋਈ ਹੀਰੋ ਚੁਣ ਲੈਣਾ ਹੈ ਜਿਹੜਾ ਉਹਨਾਂ ਨੂੰ ਲੱਗੂਗਾ ਕਿ punjab ਦੇ ਸਿਧਾਂਤਾਂ ਦੀ ਲੜਾਈ ਲੜਨ ਵਾਲਾ ਹੈ। ਸੋ ਆਮ ਆਦਮੀ ਪਾਰਟੀ ਲਈ ਹਜੇ ਵੀ ਵੇਲਾ ਹੈ ਕਿ ਉਹਨੂੰ, ਠੀਕ ਹੈ ਮੰਤਰੀ ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ ਨੇ, ਹੁਣ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ, ਪਰ ਤੁਸੀਂ ਕਿਸਾਨਾਂ ਦੇ ਨਾਲ ਮੀਟਿੰਗਾਂ ਕਰੋ, ਕਿਸਾਨ ਸੰਗਠਨਾਂ ਨੂੰ ਸੱਦੋ ਸਰਕਾਰੀ ਤੌਰ ਤੇ, ਜਿਵੇਂ ਕੇਂਦਰ ਵਾਲੇ ਸੱਦਦੇ ਸੀ ਨਾ ਐਮਐਸਪੀ ਦੇ ਕਾਨੂੰਨ ਤੇ, ਜੇ ਉਹਦਾ ਸਿੱਟਾ ਕੱਢੋ, ਫਿਰ ਮੈਨੂੰ ਲੱਗਦਾ ਇਹ ਗੱਲ ਗੰਭੀਰਤਾ ਦੇ ਨਾਲ ਸਰਕਾਰ ਦੇ ਹੱਕ 'ਚ ਜਾਊਗੀ। ਅਗਰ ਸਰਕਾਰ ਵੀ ਅੜੀ ਰਹੀ ਤੇ ਕਿਸਾਨਾਂ ਦਾ ਅੰਦੋਲਨ ਹੋਰ ਤਕੜਾ ਹੋ ਗਿਆ, ਤੇ ਫਿਰ ਇਹ ਆਮ ਆਦਮੀ ਪਾਰਟੀ ਲਈ ਸ਼ੁਭ ਸ਼ਗਨ ਨਹੀਂ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖਣ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।